ਸਾਨੂੰ ਸਵੇਰੇ ਲਿਸਟ ਹੀ ਆਈ ਸੀਗੀ, ਬਾਹਰੋਂ ਮੁੰਡੇ ਨੇ ਪਾਈ ਸੀਗੀ, ਉਦੋਂ ਖਬਰਾਂ 'ਚ ਨਹੀਂ ਆਇਆ ਸੀਗਾ।
ਹੂੰ ਹੂੰ
ਉਦੋਂ ਪੇਪਰ ਜਿੱਦਾਂ ਮਤਲਬ ਨਾਮ ਹੀ ਆਏ ਸੀਗੇ, ਅਸੀਂ ਕਿਹਾ ਸ਼ਾਇਦ ਉੱਦਾਂ ਹੀ ਨਾਮ ਆਏ ਹੋਣੇ ਆ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਪਤਾ ਲੱਗਿਆ ਫਿਰ ਅੱਜ ਦੀ ਵੀ ਫਲੈਟ 'ਚ ਆ ਰਹੇ ਬੰਦੇ, ਤਾਂ ਕਰਕੇ ਇੱਧਰ ਆਏ। ਉਹ ਵੀ ਸਾਨੂੰ ਇੱਥੇ ਮਿਲਾਇਆ ਤੱਕ ਨਹੀਂ ਗਿਆ, ਨਾ ਹੀ ਸਾਨੂੰ ਹੁਣ ਦੇ ਰਹੇ ਬੰਦੇ।
ਬਾਈ ਮਾਂ ਪਿਓ ਦਾ ਕੀ ਹਾਲ ਆ ਉਹਨਾਂ ਦੇ, ਕਿਉਂਕਿ ਤੁਸੀਂ ਤਾਂ ਕਜ਼ਨ ਬ੍ਰਦਰ ਹੋ।
ਮਾਂ ਪਿਓ ਦੇ ਹੁਣ ਇੱਦਾਂ ਹੀ ਆ, ਹੌਸਲਾ ਹੀ ਆ, ਕਰ ਸਕਦੇ ਕੀ ਕਰ ਸਕਦੇ ਆ। ਬਾਕੀ ਏਜੰਟ ਸਾਡੇ ਨਾਲ ਗੱਲ ਹੋਈ, ਉਹਨੇ ਕਿਹਾ ਵੀ ਮੈਂ ਪੇਮੈਂਟ ਵਾਪਸ ਕਰ ਦਿਆਂਗਾ, ਰਿਫੰਡ ਕਰ ਦਾਂਗਾ।
ਅੱਛਾ, ਏਜੰਟ ਨੇ ਕਹਿਤਾ?
ਕਹਿ ਤਾ ਬਿਲਕੁਲ, ਕਿਉਂਕਿ ਉਹਨੇ ਪੇਮੈਂਟ ਵੀ ਪਹੁੰਚ ਕੇ ਲਈ ਸੀਗੀ ਔਰ ਪੇਮੈਂਟ ਵਾਪਸ ਕਰਨ ਦੀ ਵੀ ਗੱਲ ਕਹਿ ਤੀ ਉਹਨੇ।
ਵਧੀਆ ਗੱਲ ਹੈ ਵੈਸੇ ਇਹ। ਅੱਛਾ,
ਅਸੀਂ ਏਜੰਟ ਦਿੱਲੀ ਦਾ ਹੈ।
ਕਿੱਥੋਂ ਦਾ ਏਜੰਟ ਆ ਵੀਰੇ? ਅੱਛਾ, ਤੇ ਬਾਈ ਪਰਿਵਾਰ ਬਾਰੇ ਸਾਨੂੰ ਦੱਸੋ, ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਹਾਂ। ਪਰਿਵਾਰ ਦੇ ਵਿੱਚ ਦੋ ਬ੍ਰਦਰ ਹੈ, ਵੱਡਾ ਸੌਰਵ ਸੀਗਾ, ਇੱਕ ਸਿਸਟਰ ਆ।
ਹੂੰ ਹੂੰ। ਸਿਸਟਰ ਵਿਆਹੀ ਹੈ?
ਨਹੀਂ, ਛੋਟੇ ਆ, ਕੁਆਰੇ ਆ।
ਅੱਛਾ, ਉਹ ਵੀ ਇਹ ਸੋਚਿਆ ਹੋਊਗਾ ਕਿ ਚਲੋ ਬਾਹਰ ਜਾਊਗਾ ਮੁੰਡਾ, ਪੈਸੇ ਭੇਜੂ, ਵਿਆਹ ਕਰਾਂਗੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ, ਜਦੋਂ ਮਾਂ ਪਿਓ ਕੀ ਕੰਮ ਕਰਦੇ ਨੇ ਉਹਨਾਂ ਦੇ?
ਖੇਤੀਬਾੜੀ ਹੈ, ਨੋਰਮਲ ਖੇਤੀਬਾੜੀ ਹੈ, ਮਿਡਲ ਕਲਾਸ ਹੀ ਹੈ।
ਅਸੀਂ ਬਹੁਤ ਸਾਰੇ ਪਰਿਵਾਰ ਨਾਲ ਗੱਲ ਕੀਤੀ, ਉਹਨਾਂ ਨੇ ਨਾ ਰਿਸ਼ਤੇਦਾਰ, ਜਿਵੇਂ ਤੁਸੀਂ ਰਿਸ਼ਤੇਦਾਰ ਆਏ ਹੋਏ ਹੋ, ਉਹ ਪਰਿਵਾਰ ਨਹੀਂ ਆਏ।
ਹਾਂਜੀ। ਹਾਂ ਹਾਂ। ਅੱਛਾ।
ਅਸੀਂ ਆਖਿਆ ਕਿ ਕਿਉਂ ਨਹੀਂ ਆਏ? ਕਹਿੰਦੇ ਜੀ ਅਸੀਂ ਕਿਵੇਂ ਲੈ ਆਉਂਦੇ, ਉਹ ਸਦਮੇ 'ਚ ਹੀ ਬਾਹਰ ਨਹੀਂ ਨਿਕਲੇ।
ਹਾਂਜੀ ਹਾਂਜੀ, ਇੱਦਾਂ ਹੀ ਹੈ, ਸਾਰਿਆਂ ਨਾਲ ਇੱਦਾਂ ਹੋ ਰਹੀ ਹੈ। ਕਿਉਂਕਿ ਜਿੱਦਾਂ ਇੱਕਦਮ ਪਤਾ ਲੱਗਿਆ ਕਿ ਇਹ ਸੀਗਾ ਕਿ ਅੱਗੇ ਉੱਥੇ 15 ਦਿਨ ਲਗਭਗ ਚੌਂਕੀ ਰੱਖਦੇ, ਉਸ ਤੋਂ ਬਾਅਦ ਕੈਂਪ ਲੈ ਜਾਂਦੇ ਜਾਂ ਬਿਆਨ ਹੁੰਦੇ, ਕੁਛ ਵੀ ਆ, ਫੋਨ ਆ ਜਾਂਦਾ ਬੰਦੇ ਦਾ, ਫੋਨ ਵੀ ਨਹੀਂ ਆਇਆ, ਸਿੱਧਾ ਡਿਪੋਰਟ ਹੀ ਕੀਤੇ ਉਹਨਾਂ ਨੇ। ਬਾਕੀ
ਬਈ ਦੇਖੋ, ਦੁੱਖ ਦੀ ਘੜੀ ਤਾਂ ਬਹੁਤ ਆ, ਹਨਾ। ਅਸੀਂ ਵੀ ਨਾਲ ਤਾਂ ਹੀ ਤੁਹਾਡੀ, ਅਸੀਂ ਦੋਸਤੋ ਤਾਂ ਪੰਜਾਬੀਓ ਇੰਟਰਵਿਊ ਕਰ ਰਹੇ ਹਾਂ, ਵਾਰ-ਵਾਰ ਪੁੱਛ ਰਹੇ ਹਾਂ, ਹਰੇਕ ਦਾ ਦਰਦ ਤੁਸੀਂ ਦੇਖੋ, ਤੁਸੀਂ ਮਦਦ ਕਰੋ ਜਿੱਥੋਂ ਤੱਕ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਨੇ ਭਰਾ ਦੇਖਦੇ ਹੋਣਗੇ, ਬਹੁਤ ਸਾਰੇ ਤੇ ਕਰਜ਼ੇ 'ਚ ਫਸੇ ਹੋਣਗੇ, ਪਤਾ ਹੀ ਨਹੀਂ ਕਿੰਨੇ ਪਰਿਵਾਰਾਂ ਨੇ ਕੀ ਕੁਝ ਵੇਚ ਕੇ ਭੇਜਿਆ ਹੋਊ, ਕਿ ਨਹੀਂ ਬਈ?
ਹਾਂਜੀ ਹਾਂਜੀ, ਬਿਲਕੁਲ ਇੱਦਾਂ ਹੀ ਹੈ।
ਅਸੀਂ ਲਗਾਤਾਰ ਗੱਲਾਂ ਕੀਤੀਆਂ, ਕੋਈ ਕਹਿੰਦਾ ਬਾਈ ਮੈਂ ਪਲਾਟ ਇੱਕੋ ਸੀ ਉਹ ਵੇਚਤਾ, ਟੂਮਾਂ ਵੇਚਤੀਆਂ, ਆਈਂ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਦਾਂ ਹੀ ਇੱਦਾਂ ਹੀ, ਬਸ ਵਿਆਜੀ ਵੂਜੀ ਫੜ ਕੇ ਭੇਜਿਆ। ਚਲੋ ਫਿਰ ਵੀ ਏਜੰਟ ਸਾਡਾ ਸਾਥ ਦੇ ਰਿਹਾ।
ਹੂੰ।
ਬਿਲਕੁਲ, ਸਾਡੀ ਅੱਜ ਵੀ ਗੱਲ ਹੋਈ ਹੈ, ਉਹ ਕਹਿੰਦਾ ਜਿੰਨਾ ਜਲਦੀ ਹੋਇਆ ਮੈਂ ਪੇਮੈਂਟ ਰਿਫੰਡ ਕਰਾਂਗਾ।
ਅੱਛਾ ਬਾਈ, ਇੱਕ ਸਾਨੂੰ ਹੋਰ ਮਾੜਾ ਜਿਹਾ ਦੱਸੋ ਗੱਲ, ਜਦੋਂ ਬੱਚਾ ਤੁਹਾਡੇ ਨਾਲ ਗੱਲਬਾਤ ਕਰੀ ਹੋਊਗੀ, ਡੰਕੀ ਲਾ ਰਿਹਾ ਸੀ, ਉਹ ਦਿਨਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ, ਡੌਂਕਰ ਕਿਹੋ ਜਿਹੇ ਸੀ, ਕੀ ਮਾਹੌਲ ਕਿਵੇਂ ਉਹਨੇ?
ਹੂੰ ਹੂੰ।
ਕਿਉਂਕਿ ਅਸੀਂ ਦੇਖਿਆ ਕੋਈ ਕਹਿੰਦਾ ਬਾਈ ਬਿਸਕੁਟ ਤੇ ਹਫ਼ਤਾ ਕੱਢਤਾ, ਕੋਈ ਕਹਿੰਦਾ ਬ੍ਰੈਡ ਤੇ 15 ਦਿਨ ਕੱਢਤੇ।
ਸਾਡੇ ਮੁੰਡਿਆਂ ਨੂੰ ਲਗਭਗ ਖਾਣਾ ਮਿਲਦਾ ਹੀ ਰਿਹਾ, ਜ਼ਿਆਦਾ ਵੈਸੇ ਚਿਕਨ ਵਗੈਰਾ ਹੀ ਮਿਲਦਾ ਸੀਗਾ ਅਤੇ ਵੈਸ਼ਨੂੰ ਤਾਂ ਬਹੁਤ ਘੱਟ ਸੀਗਾ। ਬਾਕੀ ਫਿਰ ਵੀ ਬਿਸਕੁਟ ਵਗੈਰਾ, ਬ੍ਰੈਡ ਵਗੈਰਾ ਇੱਦਾਂ ਮਿਲਦਾ ਸੀਗਾ। ਫਿਰ ਉਸ ਤੋਂ ਬਾਅਦ ਇੱਕ ਜਗ੍ਹਾ ਥੋੜ੍ਹੀ ਪ੍ਰੋਬਲਮ ਆਈ ਸੀਗੀ, ਤਾਪਾਚੁਲਾ ਆਈ ਸੀਗੀ, ਮੈਕਸੀਕੋ ਐਂਟਰ ਕਰੇ ਜਦੋਂ, ਉਦੋਂ ਇੱਕ ਦੋ ਦਿਨ ਪ੍ਰੋਬਲਮ ਆਈ ਸੀਗੀ, ਉਸ ਤੋਂ ਬਾਅਦ ਸਹੀ ਸੀਗਾ।
ਹੂੰ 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 ਹੂੰ। ਤੇ ਤੁਸੀਂ ਬਾਈ ਜੀ ਕੌਣ ਹੋ?
ਬਸ ਇਹਨਾਂ ਦੇ ਨਾਲ ਹੀ ਆ ਜੀ।
ਤੁਹਾਨੂੰ ਜਦੋਂ ਪਤਾ ਲੱਗਿਆ ਇਹ ਗੱਲ ਦਾ, ਤੁਸੀਂ ਕੀ ਸੋਚਿਆ, ਮਤਲਬ ਤੁਹਾਡੇ ਮਨ 'ਚ ਕੀ ਆਇਆ?
ਮਨ 'ਚ ਇਹੋ ਕੁਛ ਆਇਆ ਵੀ ਹੁਣ ਅਸੀਂ ਕੀ ਕਰਾਂਗੇ, ਸਾਰਾ ਕੁਝ ਤਾਂ ਵਿਕ ਗਿਆ ਇਹਨਾਂ ਦਾ। ਕਿੱਥੋਂ ਮਤਲਬ ਅਸੀਂ ਘਰ ਦਾ ਖਰਚਾ ਚੱਕਣਾ ਜੀ।
ਅੱਗੇ ਆ ਜਾਓ ਬਾਪੂ ਜੀ।
ਹਾਂਜੀ, ਵੀ ਘਰ ਦਾ ਸਿਸਟਮ ਕਿੱਦਾਂ ਚੱਲੂਗਾ ਜੀ।
ਬਹੁਤ ਔਖਾ ਟੱਪ।
ਬਾਈ ਰੋ ਨਾ, ਕੋਈ ਗੱਲ ਨਹੀਂ ਵੀਰੇ, ਨਹੀਂ ਨਹੀਂ ਕੋਈ ਗੱਲ ਨਹੀਂ।
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਦੇਖੋ ਬਾਈ ਹੁਣੇ ਭਾਵੁਕ ਹੋ ਰਹੇ ਨੇ, ਪਰ ਦੋਸਤੋ ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ। 40 45 ਲੱਖ 50 ਲੱਖ ਜਿਹਦਾ ਲੱਗਿਆ ਤੇ ਬਰੰਗ ਮੁੜਿਆ ਵੇ ਕਿ ਨਹੀਂ ਬਾਈ? ਦੇਖੋ ਇੱਕ ਤਾਂ ਲਾਇਆ ਸੀ ਰੁਪਿਆ, ਘਰੇ ਵਰਤਨੇ ਸੀ, ਮਾਂ ਦਾ ਇਲਾਜ, ਭੈਣਾਂ ਦਾ ਵਿਆਹ, ਸੌ ਕੁਛ ਕਰਨਾ ਹੁੰਦਾ ਬੰਦੇ ਨੇ, ਬਹੁਤ ਸਾਰੀ ਪਲੈਨਿੰਗ ਕਰੀ ਹੁੰਦੀ ਹੈ, ਪਰ ਜਦੋਂ ਕੱਖ ਵੀ ਨਹੀਂ ਮਿਲਦਾ ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਇੱਦਾਂ ਹੀ ਹੈ। ਇੱਕ ਵਾਰੀ ਤਾਂ ਔਖਾ ਹੁੰਦਾ, ਬਾਕੀ ਦੇਖਦੇ ਹਾਂ ਜੋ ਵੀ ਹੋਇਆ ਸਾਰਿਆਂ ਦੇ ਨਾਲ ਹੀ ਆ।
ਅਸੀਂ ਨਾ ਬਾਈ ਗੱਲਾਂ ਬਾਤਾਂ ਕੀਤੀਆਂ, ਕਹਿੰਦੇ ਡੌਂਕਰ ਬਹੁਤ ਜ਼ਿਆਦਾ ਭੈੜੀ ਕਰਦੇ ਨੇ। ਅਸੀਂ ਇੱਕ ਪਰਿਵਾਰ ਨਾਲ ਗੱਲਾਂ ਕੀਤੀਆਂ, ਉਹ ਕਹਿੰਦੇ ਵੀ ਜੇ ਲੇਡੀ ਦਾ ਕਹਿੰਦੇ ਤੁਸੀਂ ਭੇਜੋ ਹੀ ਨਾ, ਕਹਿੰਦੇ ਜਨਾਨੀ ਖੜੀ ਸੀ ਨਾਲ, ਉਹਦੇ ਘਰ ਵਾਲਾ ਖੜਾ, ਮਤਲਬ ਡੌਂਕਰ ਬਦਤਮੀਜ਼ੀ ਕਰਦੇ ਆ, ਘਰ ਵਾਲਾ ਕਰ ਵੀ ਕੁਛ ਨਹੀਂ ਸਕਦਾ, ਬੇਬਸ ਹੁੰਦਾ।
ਹੂੰ ਹੂੰ। ਇਹ ਗੱਲਾਂ ਜ਼ਿਆਦਾ ਪਨਾਮਾ ਵਾਲੇ ਪਾਸਿਓਂ ਹੁੰਦੀਆਂ, ਉੱਧਰੋਂ ਬੰਦੇ ਜਿਹੜੇ ਜਾਂਦੇ ਆ, ਕਿਉਂਕਿ ਸਾਡੇ ਬੰਦੇ ਦੀ ਸਿੱਧੀ ਫਲੈਟ ਸੀਗੀ, ਗੁਆਟੇਮਾਲੇ ਦੀ ਫਲੈਟ ਸੀਗੀ, ਕਿਉਂਕਿ ਜੰਗਲ ਜੁੰਗਲ ਤਾਂ ਆਏ ਨਹੀਂ ਕੁਝ ਵੀ, ਨਾ ਹੀ ਪੈਦਲ ਵਾਲਾ ਸੀਗਾ ਕੰਮ। ਉੱਥੋਂ ਅੱਗੇ ਟੈਕਸੀ ਸੀਗੀ, ਬਸ ਟੈਕਸੀ 'ਤੇ ਗਏ, ਉਸ ਤੋਂ ਬਾਅਦ ਨੋਰਮਲ ਸੀਗਾ ਤਾਂ ਸਾਡੇ ਵਾਲੇ ਪਾਸੇ ਤਾਂ।
ਚਲੋ ਵੀਰੇ, ਇਸ ਤਾਂ ਇੱਕੋ ਗੱਲ ਕਰਾਂਗੇ ਕਿ ਜਿੰਨਾ ਪੈਸਾ ਲੱਗਿਆ ਪਰਿਵਾਰ ਦਾ ਵਸੂਲ ਤਾਂ ਹਾਲਾਂਕਿ ਨਹੀਂ ਹੋਣਾ, ਪਰ ਏਜੰਟ ਬਾਈਆਂ ਦਾ ਕਹਿੰਦਾ ਉਹ ਵਧੀਆ ਏਜੰਟ ਹੈ। ਅਸੀਂ ਪਹਿਲੀ ਵਾਰ ਇਹ ਗੱਲ ਸੁਣੀ ਹੈ ਕੋਈ ਏਜੰਟ ਕਹਿ ਰਿਹਾ ਬਾਈ ਅਸੀਂ ਬਹੁਤ ਇੰਟਰਵਿਊ ਕਰੀ, ਅਸੀਂ ਨਹੀਂ ਕਿਸੇ ਨੂੰ ਕਿਹਾ ਕਿ ਕੋਈ ਏਜੰਟ ਗੱਲ, ਏਜੰਟ ਦਾ ਫੋਨ ਵੀ ਨਹੀਂ ਚੱਕਦਾ ਕਿਸੇ ਦਾ।
ਹਾਂਜੀ ਹਾਂਜੀ, ਬਿਲਕੁਲ ਇਹ ਹੈ, ਫੋਨ ਨਹੀਂ ਚੱਕਦੇ।
ਹਾਂ,
ਪਰ ਇਹਨਾਂ ਦੇ 2018 'ਚ ਇੱਕ ਮੁੰਡਾ ਵਾਪਸ ਆਇਆ, ਉਹਨੂੰ ਸਾਰੀ ਪੇਮੈਂਟ ਵਾਪਸ ਕੀਤੀ ਸੀਗੀ ਇਹਨਾਂ ਨੇ।
ਅੱਛਾ,
ਹਾਂ, ਉਦੋਂ ਵੀ ਮੋਦੀ ਦੇ ਕੰਮ ਸੀਗੇ, ਉਦੋਂ ਵੀ ਇਹ ਗਏ ਸੀਗੇ, ਸ਼ਾਇਦ ਤੁਹਾਨੂੰ ਪਤਾ ਹੋਵੇ।
ਤਾਂ ਏਜੰਟ ਦੀ ਤਾਰੀਫ ਵੀ ਕਰਨੀ ਜ਼ਰੂਰ ਬਣਦੀ ਹੈ, ਜਿਹੜਾ ਦੇਖ ਸਕਦੇ ਹੋ ਅਸੀਂ ਰੁਪਏ ਵਾਪਸ ਕਰਦਾ। ਤਾਂ ਸਵੇਰ ਦੇ 4:30 ਵੱਜ ਚੁੱਕੇ ਆ ਔਰ ਲਗਾਤਾਰ ਜਾਰੀ ਹੈ ਡਿਪੋਰਟੇਸ਼ਨ। ਜਿਹੜੇ ਭਾਰਤੀ 119 ਇਸ ਜਹਾਜ਼ ਦੇ ਵਿੱਚ ਆਏ ਨੇ, ਤਾਂ ਦੱਸ ਦੇ ਕਿ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਲਗਾਤਾਰ ਜ਼ਿਲ੍ਹਿਆਂ ਵਾਈਜ਼ ਜਿਹੜੇ ਹੈ ਲੋਕਾਂ ਨੂੰ ਕੱਢਿਆ ਜਾ ਰਿਹਾ ਵੱਖੋ ਵੱਖ ਗੱਡੀਆਂ ਦੇ ਵਿੱਚ ਉਹਨਾਂ ਨੂੰ, ਕਿਉਂਕਿ ਹਰੇਕ ਸਹੂਲਤ ਜਿਹੜੀ ਹੈ। ਹਾਲਾਂਕਿ ਜੇ ਗੱਲ ਕਰੀਏ ਤਾਂ 11:30 11:35 'ਤੇ ਜਹਾਜ਼ ਲੈਂਡ ਹੋ ਗਿਆ ਸੀ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਈ, ਪੁੱਛਗਿੱਛ ਹੋਈ, ਇਨਕੁਆਇਰੀ ਹੋਈ, ਕੇਂਦਰੀ ਏਜੰਸੀਆਂ ਇੱਥੇ ਪਹੁੰਚੀਆਂ ਤੇ ਮੰਤਰੀ ETO ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੈ ਉਹ ਵੀ ਇੱਥੇ ਪਹੁੰਚੇ। ਉਸ ਤੋਂ ਬਾਅਦ ਲਗਾਤਾਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੋਂ ਜਿਹੜਾ ਬਾਹਰ ਕੱਢਿਆ ਗਿਆ, ਜਿਹੜੇ ਇੱਥੋਂ ਮੁੰਡੇ ਹੁਣ ਜਿਹੜੇ ਆਏ ਆ ਤਾਂ ਜ਼ਿਲ੍ਹਿਆਂ ਵਾਈਜ਼ ਕੱਢਿਆ ਗਿਆ। ਪਹਿਲਾਂ ਗੁਰਦਾਸਪੁਰ ਦੇ ਤੁਸੀਂ ਦੇਖ ਸਕਦੇ ਹੋ ਸ਼ਾਟ, ਇਹ ਗੁਰਦਾਸਪੁਰ ਦੇ ਸ਼ਾਟ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਕੱਢਿਆ ਜਾ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਜਿਹੜੇ ਹੈਗੇ ਨੇ, ਜਿਹੜੇ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਵੱਡੀ ਇਸ ਵਕਤ ਤੁਹਾਨੂੰ ਰਿਪੋਰਟਿੰਗ ਜਿਹੜੀ ਦਿਖਾ ਰਹੇ ਹਾਂ, ਤਕਰੀਬਨ ਸਵੇਰ ਦੇ ਤੁਸੀਂ ਦੇਖ ਸਕਦੇ ਹੋ 5 ਵੱਜ ਚੁੱਕੇ ਆ, 4:45, 40, 4:50 ਹੋ ਚੁੱਕੇ ਆ। ਤਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਜਿਹੜਾ ਸਭ ਨੂੰ ਇੱਕ ਇੱਕ ਕਰਕੇ ਜ਼ਿਲ੍ਹਿਆਂ ਵਾਈਜ਼ ਬਾਹਰ ਕੱਢਿਆ ਜਾ ਰਿਹਾ। ਸਖਤ ਪਹਿਰਾ ਪੁਲਿਸ ਦਾ ਤੇ ਔਰ ਮੀਡੀਆ ਦਾ ਜਮਾਵੜਾ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੱਗਿਆ ਹੋਇਆ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ ਦੇ ਇਹ ਜਿਹੜੀ ਗੱਡੀ ਇਹ ਜਾ ਰਹੀ ਹੈ ਗੁਰਦਾਸਪੁਰ ਦੇ ਕੱਲੀ ਕੱਲੀ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਲੋਕਾਂ ਨੂੰ ਲੈ ਕੇ ਆਇਆ ਜਾ ਰਿਹਾ। ਔਰ ਸਾਹਮਣੇ ਕੁਝ ਗੱਡੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਆ ਰਹੀਆਂ ਨੇ। ਸਾਹਮਣੇ ਗੱਡੀਆਂ ਦੇ ਵਿੱਚ ਕੋਈ ਗੁਰਦਾਸਪੁਰ ਤੋਂ, ਕੋਈ ਜਲੰਧਰ ਤੋਂ, ਕੋਈ ਪਟਿਆਲੇ ਤੋਂ, ਕੋਈ ਫਗਵਾੜੇ ਤੋਂ, ਕੋਈ ਜਿਹੜਾ ਬਠਿੰਡਾ ਤੋਂ, ਕੋਈ ਸੰਗਰੂਰ ਤੋਂ, ਕੋਈ ਫਤਿਹਗੜ੍ਹ ਸਾਹਿਬ ਤੋਂ, ਜਿਹੜਾ ਇਸ ਦੇ ਵਿੱਚ ਸਵਾਰ। ਔਰ ਆਹ ਤਸਵੀਰਾਂ ਦੇਖੋ, ਤਸਵੀਰਾਂ ਦੇਖੋ ਅਸੀਂ, ਗੱਡੀਆਂ ਸਾਹਮਣੇ ਆ ਰਹੀਆਂ, ਡਿਪੋਰਟ ਕੀਤੇ ਜਿਹੜੇ ਮੁੰਡੇ ਨੇ ਭਾਰਤੀ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਬਾਕੀ ਸਟੇਟਾਂ ਨੇ, ਕੋਈ ਗੁਜਰਾਤ ਤੋਂ ਹੈ, ਕੋਈ ਗੋਆ ਤੋਂ ਹੈ, ਕੋਈ ਮਹਾਰਾਸ਼ਟਰ, ਕੋਈ ਯੂਪੀ ਤੋਂ ਹੈ, ਉਹਨਾਂ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਥੋਂ ਟਿਕਟ ਕਰਾ ਦਿੱਤੀ ਗਈ ਹੈ, ਫਲਾਈਟ ਕਰਾ ਦਿੱਤੀ ਗਈ ਹੈ, ਉਹਨਾਂ ਨੂੰ ਫਲਾਈਟ ਦੇ ਰਾਹੀਂ ਉਹ ਬਾਹਰ ਗਏ ਨੇ। ਆਹ ਤਸਵੀਰਾਂ ਦੇਖੋ, ਤਸਵੀਰਾਂ ਮੈਂ ਕਹੂੰਗਾ ਬਲਜਿੰਦਰ ਜ਼ੂਮ ਕਰਕੇ ਦਿਖਾਈ ਜਾਣ। ਸਵੇਰ ਦੇ ਜਿਹੜਾ 4:50 ਹੋ ਚੁੱਕੇ ਆ ਔਰ ਇੱਥੋਂ ਦੇਖ ਸਕਦੇ ਹੋ ਤੁਸੀਂ ਕੱਲੇ ਕੱਲੇ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਇਹਨਾਂ ਦੇ ਵਿੱਚ ਭਾਰਤੀ ਡਿਪੋਰਟ ਕੀਤੇ ਗਏ ਭਾਰਤੀ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਇਸ ਦੇ ਵਿੱਚ ਤੁਸੀਂ ਦੇਖੋ, ਪਹਿਲਾਂ ਵੀ ਜੋ ਪਹਿਲਾ ਜਹਾਜ਼ ਆਇਆ ਸੀ ਉਸ ਸਮੇਂ ਵੀ ਅਜਿਹਾ ਮਾਹੌਲ ਬਣਿਆ, ਉਦੋਂ ਵੀ ਜਿਹੜਾ ਵੱਖੋ ਵੱਖਰੀਆਂ ਗੱਡੀਆਂ ਦੇ ਵਿੱਚ ਹਰੇਕ ਸਟੇਟ ਦੇ ਨੁਮਾਇੰਦੇ ਆ ਕੇ ਲੈ ਕੇ ਗਏ ਔਰ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ ਲੈ ਕੇ ਗਈ ਹੈ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, PB 65 number, Mohali number ਤੁਸੀਂ ਦੇਖ ਸਕਦੇ, ਇਸ ਦੇ ਵਿੱਚ ਇੱਕ ਡਿਪੋਰਟ ਕੀਤਾ ਗਿਆ ਮੁੰਡਾ ਪਿੱਛੇ ਬੈਠਾ ਹੈ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੀ ਹਾਂ, ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਵੱਡੀ ਗਿਣਤੀ ਦੇ ਵਿੱਚ। ਇਹ ਹਾਲਾਂਕਿ ਪੁਲਿਸ ਦੀ ਗੱਡੀ ਹੈ, ਜੀ ਹਾਂ, ਦੱਸ ਦਈਏ ਕਿ ਪੁਲਿਸ ਦੀ ਗੱਡੀ ਆ, ਪਰ ਪਹਿਲਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ, ਇਸ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਏ ਸੀ ਡਿਪੋਰਟ ਕੀਤੇ ਹੋਏ, ਉਹਨਾਂ ਨੂੰ ਲੈ ਕੇ ਜਾਇਆ ਗਿਆ। ਔਰ ਲੋਕ ਜਿਹੜੇ ਹੈ, ਹਾਲਾਂਕਿ ਮੀਡੀਆ ਇੱਥੇ ਲਗਾਤਾਰ ਜਮਾਵੜਾ ਮੀਡੀਆ ਲੱਗਿਆ ਹੋਇਆ, ਸਵੇਰ ਦੇ 5 ਵੱਜਣ ਨੂੰ ਆਏ ਹੋਏ ਨੇ ਔਰ ਕੱਲੀ ਕੱਲੀ ਤਸਵੀਰ ਤੁਹਾਨੂੰ ਇੱਥੋਂ ਦਿਖਾ ਰਹੇ ਹਾਂਗੇ। ਆਹ ਤਸਵੀਰਾਂ ਗੁਰਦਾਸਪੁਰ ਦਾ ਦੇਖ ਸਕਦੇ ਹੋ ਤੁਸੀਂ, ਪਹਿਲਾਂ ਜਿਹੜੇ ਲੋਕ ਗਏ ਨੇ ਔਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਤੋਂ ਬਾਅਦ ਹੋਰ ਜਣੇ ਜਾਰੀ ਨੇ। ਤਾਂ ਸਾਡੇ ਨਾਲ ਇੱਕ ਬਾਪੂ ਜੀ ਬੈਠੇ ਹੈ, ਜਿਨ੍ਹਾਂ ਦੇ ਜਿਹੜਾ ਪਰਿਵਾਰਕ ਮੈਂਬਰ ਵੀ ਆ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਗਲ ਸਿੰਘ ਥਿੰਦ, ਪਿੰਡ ਨਵਾਂਕੋਟ, ਜੰਡਿਆਲਾ ਗੁਰੂ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਬੋਲ ਰਿਹਾ।
ਤੁਹਾਡਾ ਕੌਣ ਗਿਆ ਸੀ ਬਾਹਰ ਜੀ?
ਮੇਰਾ ਪੋਤਰਾ। ਏਜੰਟ ਨੇ ਸਾਡੇ ਨਾਲ ਬਹੁਤ ਧੋਖਾ ਕੀਤਾ। ਸਾਨੂੰ ਉਹਨੇ ਇਹ ਕਿਹਾ ਸੀ ਕਿ ਅਸੀਂ ਇਹਨੂੰ ਬਾਈ ਏਅਰ ਹੀ ਅਮਰੀਕਾ ਤੱਕ ਪਹੁੰਚਾਵਾਂਗੇ, ਪਰ ਉਹਨੇ ਇੱਥੋਂ ਗੁਹਾਨਾ ਤੱਕ ਬਾਈ ਏਅਰ ਪਹੁੰਚਾਇਆ, ਗਾੜੀ ਫਿਰ ਟੈਕਸੀਆਂ ਰਾਹੀਂ ਜਾਂ ਜਿਸ ਤਰ੍ਹਾਂ ਸਮੁੰਦਰਾਂ ਦੀਆਂ ਬੇੜੀਆਂ ਰਾਹੀਂ ਅੱਗੇ ਫਿਰ।
ਬਾਪੂ ਜੀ, ਆਪਾਂ ਕੱਲੀ ਕੱਲੀ ਗੱਲ ਤੇ ਆਵਾਂਗੇ। ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਕਿਹੜੇ ਮਹੀਨੇ ਗਿਆ ਸੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਪਿੰਡ ਤੈਨੂੰ ਮੈਂ ਦੱਸਿਆ, ਪਿੰਡ ਨਵਾਂਕੋਟ, ਜੰਡਿਆਲਾ ਗੁਰੂ, ਡਿਸਟ੍ਰਿਕਟ ਅੰਮ੍ਰਿਤਸਰ।
ਪੋਤਾ ਕਿਹੜੇ ਮਹੀਨੇ ਗਿਆ ਸੀ?
9 ਜੂਨ 2024 ਘਰੋਂ ਤੁਰਿਆ ਵਾ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹ ਜਿਵੇਂ ਜਿਵੇਂ ਤੁਰਿਆ ਗਿਆ ਹੈਗਾ, ਸਾਡੀ ਡੇਲੀ ਦੋ ਦੋ ਟਾਈਮ ਇਹਦੇ ਨਾਲ ਗੱਲਬਾਤ ਹੁੰਦੀ ਰਹੀ ਆ ਮਾਸਕੋ ਮੈਕਸੀਕੋ ਪਹੁੰਚਣ ਤੱਕ। ਜਦੋਂ ਮੈਕਸੀਕੋ ਪਹੁੰਚ ਗਿਆ ਵਾ, ਉੱਥੋਂ ਫਿਰ ਲਗਭਗ 9 ਮਹੀਨੇ ਬਾਅਦ ਮੈਕਸੀਕੋ ਪਹੁੰਚਿਆ। ਉਸ ਤੋਂ ਬਾਅਦ 29 ਤੇ 30 ਤਰੀਕ ਦੀ ਦਰਮਿਆਨੀ ਰਾਤ ਨੂੰ ਇਹਨਾਂ ਨੇ ਅਮਰੀਕਾ ਵਾਲਾ ਬਾਰਡਰ ਪਾਰ ਕੀਤਾ। ਉਦੋਂ ਤੋਂ ਲੈ ਕੇ ਅੱਜ ਲਗਭਗ 16-17 ਦਿਨ ਹੋ ਗਿਆ, ਸਾਡੀ ਕੋਈ ਬੱਚੇ ਨਾਲ ਗੱਲਬਾਤ ਨਹੀਂ ਹੋਈ, ਅਜੇ ਤੱਕ ਵੀ ਨਹੀਂ ਹੋਈ।
ਬਾਪੂ ਜੀ, ਇੱਕ ਗੱਲ ਇਹ ਵੀ ਹੈ, ਕਹਿੰਦੇ ਜਦੋਂ ਡੌਂਕੀ ਲਾਉਂਦੇ ਆ ਤਾਂ ਜਿਹੜਾ ਰਸਤਾ ਹੈ ਉਹ ਤਾਂ ਬਹੁਤ ਖਤਰਨਾਕ ਹੁੰਦਾ ਹੀ ਹੁੰਦਾ, ਉਹ ਡੌਂਕਰ ਵੀ ਬਹੁਤ ਖਤਰਨਾਕ ਹੁੰਦੇ ਨੇ, ਕੁਝ ਖਾਣ ਨੂੰ ਨਹੀਂ ਮਿਲਦਾ। ਅਸੀਂ ਗੱਲਾਂ ਕੀਤੀਆਂ ਪਰਿਵਾਰਾਂ ਨਾਲ, ਕਹਿੰਦੇ ਬਿਸਕੁਟਾਂ ਤੇ ਸਾਡੇ ਬੱਚੇ ਨੇ ਕੱਢੀ ਰਾਤ, ਕੋਈ ਬ੍ਰੈਡਾਂ ਤੇ ਹਫ਼ਤਾ ਕੱਢ ਦਿੰਦਾ ਹੈ ਜੀ।
ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਅਸੀਂ ਖੁਸ਼ ਨਸੀਬ ਹਾਂ ਕਿ ਸਾਡੇ ਬੱਚੇ ਜਿਹੜੇ ਰਾਜੀ ਖੁਸ਼ੀ ਤੇ ਪਹੁੰਚ ਗਏ ਆ। ਅੱਜ 9 ਮਹੀਨਿਆਂ ਬਾਅਦ ਸਾਡੇ ਬੱਚੇ ਨੇ ਆ ਕੇ ਇੱਥੇ ਗੁਰੂ ਰਾਮਦਾਸ ਦੀ ਧਰਤੀ ਤੇ ਪ੍ਰਸ਼ਾਦਾ ਛਕਿਆ ਵਾ, ਵਰਨਾ 9 ਮਹੀਨੇ ਹੋ ਗਏ ਉਹਨੂੰ ਪ੍ਰਸ਼ਾਦਾ ਨਹੀਂ, ਰੋਟੀ ਨਹੀਂ ਕਿਤੇ ਮਿਲਣੀ।
ਕੁਛ ਨਹੀਂ ਖਾਧਾ?
ਚੌਲ, ਓਨਲੀ ਚੌਲ, ਚੌਲ ਤੇ ਫੁਗਲੀ ਦਾਲ ਜਾਂ ਉਹਨਾਂ ਦੇ ਨਾਲ ਕੋਈ ਜੋ ਉਹਨਾਂ ਦਾ ਉਧਰ ਕੋਈ ਜਿਸ ਤਰ੍ਹਾਂ ਦੀ ਸਬਜ਼ੀ ਭਾਜੀ ਹੋਵੇਗੀ, ਸਿਰਫ ਚੌਲ ਮੁੱਠ ਮੁੱਠ ਦਿੰਦੇ ਰਹੇ ਆ। ਬੱਚੇ ਬੇਹੱਦ ਭੁੱਖੇ, ਤੇ ਜੇ ਕਿਤੇ ਸਾਡੇ ਨਾਲ ਰਾਬਤਾ ਕਰਦੇ ਸੀ, ਫਿਰ ਅਸੀਂ ਉਹਨਾਂ ਨੂੰ ਪੈਸੇ ਪਾਉਂਦੇ ਸੀ ਤੇ ਉਹ ਕੋਈ ਚੱਜ ਦੀ ਚੀਜ਼ ਲੈ ਕੇ ਖਾ ਲੈਂਦੇ।
ਅੱਛਾ, ਤੁਸੀਂ ਰਸਤੇ ਵਿੱਚ ਤੁਹਾਡੇ ਨਾਲ ਗੱਲਬਾਤ ਹੁੰਦੀ, ਜੇ ਤੁਸੀਂ ਰੁਪਿਆ ਪਾਉਂਦੇ, ਲੱਖਾਂ ਰੁਪਏ ਪਾਉਂਦੇ, ਲੱਖਾਂ 'ਚ ਬਿਸਕੁਟ ਕੁਛ ਵੀ ਮਿਲਦਾ।
ਗੱਲਬਾਤ ਹਾਂ ਨਹੀਂ, ਉਹ ਫਿਰ ਆਪਣੇ ਕੋਲੋਂ ਲੈ ਕੇ ਖਾ ਲੈਂਦੇ ਸੀ, ਲੇਕਿਨ ਜਿਹੜੇ ਡੌਂਕਰ ਸ਼ੌਂਕਰ ਆ ਉਹ ਨਹੀਂ, ਚੌਲਾਂ ਤੋਂ ਬਿਨਾਂ ਕੁਛ ਨਹੀਂ ਦਿੰਦੇ, ਭੁੱਖਿਆਂ ਰੱਖਣ ਡਏ ਸੀ ਉਹ।
ਹੂੰ
ਕਈ ਵਾਰ ਇਹ ਵੀ ਹੁੰਦਾ ਕਿ ਚੌਲ ਵੀ ਨਸੀਬ ਨਹੀਂ ਹੁੰਦੇ ਉਹਨਾਂ ਨੂੰ ਆਪਣੇ ਕੋਲੋਂ, ਜਿਸ ਤਰ੍ਹਾਂ ਜੇ ਕੋਈ ਪੈਸਾ ਕਿਸੇ ਕੋਲ ਹੈਗਾ ਤੇ ਲੈ ਕੇ ਖਾ ਲੈ, ਨਹੀਂ ਤਾਂ ਵਿਚਾਰੇ ਭੁੱਖੇ ਰਹੇ ਉਹ ਵੀ।
ਹੂੰ ਹੂੰ
ਤੇ ਮੈਂ ਤੇ ਆਪਣੇ ਬੱਚਿਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਬਾਅਦ ਕੋਈ ਵੀ ਮਾਂ ਪਿਓ ਜਿਹੜਾ ਵਾ ਡੌਂਕੀ ਤਰੀਕੇ ਨਾਲ ਬੱਚਿਆਂ ਨੂੰ ਆਪਣੇ ਬਾਹਰ ਭੇਜਣ ਦੀ ਕੋਈ ਨਾ ਕੋਸ਼ਿਸ਼ ਕਰੇ।
ਬਾਪੂ ਸਾਨੂੰ ਥੋੜਾ ਨਾ ਦੋ ਤਿੰਨ ਗੱਲਾਂ ਜ਼ਰੂਰ ਦੱਸੋ, ਕਿਉਂਕਿ ਦੇਖੋ ਬਹੁਤ ਸਾਰੇ ਲੋਕ ਬਾਹਰ ਜਾਂਦੇ ਆ। ਹੁਣ ਤੁਸੀਂ ਦੇਖੋ ਉੱਥੇ ਬਾਹਰ ਆ ਰਹੇ ਆ ਲੋਕ ਹਨਾ, ਬਾਹਰ ਮੁੰਡੇ ਆ ਰਹੇ ਆ, ਪੁਲਿਸ ਛੱਡਣ ਜਾ ਰਹੀ ਆ ਵੱਖ-ਵੱਖ ਜ਼ਿਲ੍ਹਿਆਂ ਦੀ। ਤਾਂ ਮਾਂ ਪਿਓ ਨੇ ਬਹੁਤ ਕੁਝ ਜਿਹੜਾ ਸੋਚ ਕੇ ਭੇਜਿਆ ਹੁੰਦਾ ਕਿ ਸਾਡਾ ਬੱਚਾ ਜਾਊਗਾ, ਸਾਨੂੰ ਆਹ ਖਵਾਊਗਾ, ਸਾਨੂੰ ਆਹ ਰੋਜੀ ਰੋਟੀ ਪਾਲੂਗਾ। ਤੁਸੀਂ ਵੀ ਬਹੁਤ ਕੁਝ ਸੋਚ ਕੇ ਭੇਜਿਆ ਹੋਣਾ ਕਿ ਸਾਡਾ ਪੁੱਤ ਆਹ ਕਰੂਗਾ ਜੀ।
ਵੇਖੋ, ਗੱਲ ਆ ਕਿ ਆਪਣਾ ਆਉਣ ਵਾਲਾ ਭਵਿੱਖ ਚੰਗਾ ਹੀ ਸੋਚ ਕੇ ਬੱਚੇ ਨੂੰ ਭੇਜਿਆ ਸੀ, ਪਰ ਇਹ ਹੁਣ ਥੋੜਾ ਜਿਹਾ ਹੌਸਲਾ ਰੱਖਣਾ ਪਊਗਾ ਕਿ ਜੋ ਸਤਿਗੁਰੂ ਨੂੰ ਮਨਜ਼ੂਰ ਹੈ ਉਹੀ ਹੋਣਾ ਸੀ। ਸਾਡੇ ਮੁਕੱਦਰਾਂ ਵਿੱਚ ਨਹੀਂ ਸੀ ਉੱਥੋਂ ਦਾ ਬੱਚੇ ਦਾ ਰਾਸ਼ਨ ਪਾਣੀ। ਬੱਚਾ ਚਲੋ ਬਹੁਤ ਤੰਗੀਆਂ ਨਾਲ, ਬੇਹੱਦ ਤੰਗੀਆਂ ਨਾਲ ਪਹੁੰਚਿਆ। ਮੈਂ ਤੇ ਤਦੇ ਬੇਨਤੀ ਕਰਦਾ, ਮੇਰੀ 29 ਤਰੀਕ ਦੀ ਸ਼ਾਮ ਨੂੰ ਲਾਸਟ ਗੱਲ ਹੋਈ ਆ, 29 ਤਰੀਕ ਦੀ ਦਰਮਿਆਨੀ ਰਾਤ, ਕਿ ਅਸੀਂ ਅੱਜ ਬਾਰਡਰ ਪਾਰ ਕਰਨਾ, ਹੁਣ ਤੁਹਾਡਾ ਸਾਡਾ ਸ਼ਾਇਦ ਰਾਬਤਾ ਨਾ, ਫੋਨ ਨਾ ਹੋਵੇ, ਕੰਟੈਕਟ ਫੋਨ ਸਾਡੇ ਨਾਲ ਬੰਦ ਕਰ ਦੇਣੇ ਆ।
ਅੱਛਾ, ਬੱਚੇ ਨਾਲ ਲਾਸਟ ਗੱਲ ਕਦੋਂ ਹੋਈ?
ਉਸ ਤੋਂ ਬਾਅਦ ਸਾਡੀ ਅੱਜ ਤੱਕ ਗੱਲ ਨਹੀਂ ਹੋਈ। ਫੋਨ ਉਹਨਾਂ ਨੇ ਕੋਲ ਆ ਗਏ ਜਾਂ ਖੋਹ ਲਿਆ ਕਿਸੇ ਨੇ, ਕਿੱਥੇ ਆ ਕਿੱਥੇ ਨਹੀਂ ਕੋਈ ਪਤਾ ਨਹੀਂ।
ਅੱਛਾ,
ਨਾ ਹੀ ਉਧਰ ਕਿਸੇ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ ਸਾਡੇ ਨਾਲ।
ਕਿੰਨਾ ਰੁਪਏ ਲੱਗ ਗਏ ਟੋਟਲ?
55 ਲੱਖ ਰੁਪਈਆ।
55 ਲੱਖ। ਤੁਸੀਂ ਐ ਹਿਸਾਬ ਲਾਓ ਅੱਧੇ ਕਰੋੜ ਤੋਂ ਵੱਧ ਲੱਗ ਗਿਆ।
ਜੀ ਜੀ ਜੀ, ਬਹੁਤ ਵੱਡੀ ਰਕਮ ਲੱਗ ਗਈ ਆ। ਪਰ
ਅੱਛਾ, ਬੱਚੇ ਦੇ ਮਾਪਿਓ ਕਿਵੇਂ ਨੇ, ਉਹਨਾਂ ਦਾ ਪਰਿਵਾਰਕ ਮਾਹੌਲ ਕੀ ਹੈ?
ਪਰਿਵਾਰ ਦਾ ਮਾਹੌਲ ਤੇ ਤੁਹਾਨੂੰ ਹੁਣ ਦਿਖਣ ਡਿਆ ਕਿ ਜਿੰਨਾ ਉਹਦੇ ਇੰਨੀ ਰਕਮ ਨਿਕਲ ਜਾਂਦੀ ਹੈ, ਲੱਖ ਦਾ ਕਰੋੜ ਦਾ ਲੱਕ ਟੁੱਟ ਗਿਆ ਤੇ ਪੋਜੀਸ਼ਨ ਤੇ ਜਿਹੜੀ, ਫਿਰ ਵੀ ਸਾਨੂੰ ਇਹ ਅੱਜ ਖੁਸ਼ੀ ਆ ਕਿ ਸਾਡਾ ਬੱਚਾ ਸਾਨੂੰ ਫਿਰ ਵਾਪਸੀ ਨਸੀਬ ਹੋ ਗਿਆ।
ਨਹੀਂ, ਮਾਪਿਓ ਦਾ ਤਾਂ ਬਹੁਤ ਬੁਰਾ ਹਾਲ ਹੋਣਾ, ਦੇਖੋ 55 ਲੱਖ ਰੁਪਇਆ ਬਹੁਤ ਜ਼ਿਆਦਾ ਹੁੰਦਾ ਜੀ।
ਮੈਂ ਵੀ ਬੋਲ ਰਿਹਾ, ਮੇਰਾ ਜੀ ਥੋੜਾ ਕਰਦਾ ਹੈ ਬਾਹਰ ਬੱਚੇ ਨੂੰ ਭੇਜਣ ਨੂੰ, ਪਰ ਬੱਚੇ ਦੀ ਚੁਆਇਸ ਸੀ। ਮੈਂ ਬੱਚੇ ਨੂੰ ਡੱਕਿਆ ਵੀ ਸੀ। ਬੱਚੇ ਨੂੰ ਮੈਂ ਖਾਲਸਾ ਕਾਲਜ ਫਸਟ ਈਅਰ BSc ਦੇ ਵਿੱਚ ਐਡਮਿਸ਼ਨ ਦਵਾਈ ਸੀ, ਪਰ ਉਹਦੇ ਮਾਮੇ ਦਾ ਬੇਟਾ ਜਿਹੜਾ ਉਹ 8 ਦਿਨਾਂ 'ਚ ਪਹੁੰਚ ਗਿਆ ਸੀ, ਉਹਦਾ ਕਰਕੇ ਉਹ ਭੂਏ ਹੋ ਗਿਆ ਕਿ ਮੈਂ ਜਾਣਾ ਵਾਂ, ਮੈਂ ਜ਼ਰੂਰ ਜਾਣਾ। ਫਿਰ ਸਾਨੂੰ ਮਜਬੂਰੀ ਵਾਸਤੇ ਉਹਦਾ ਸਾਥ ਦੇਣਾ ਪਿਆ। ਬੱਚੇ ਦੀ ਕਹਿਣਾ ਮੰਨਣਾ ਪਿਆ ਸਾਨੂੰ।
ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਅਸੀਂ ਪਰਿਵਾਰਾਂ ਨਾਲ ਗੱਲਾਂ ਕੀਤੀਆਂ, ਉਹ ਕਹਿੰਦੇ ਜੀ ਦੇਖੋ ਪਹਿਲੀ ਗੱਲ ਤਾਂ ਹੁਣ ਬੱਚੇ ਨੂੰ ਇੱਥੋਂ ਅਸੀਂ 50-60 ਲੱਖ ਰੁਪਇਆ ਲਾ ਕੇ ਭੇਜ ਦਿੰਦੇ ਹੋ, ਨਾ ਕੁਛ ਕਮਾਉਂਦਾ, ਜੇ ਬਰੰਗ ਮੁੜਿਆ ਏ ਹਨਾ, ਬਹੁਤ ਮਾੜੀ ਗੱਲ ਹੈ। ਔਰ ਦੂਜੇ ਪਾਸੇ ਉੱਥੇ ਬਿਹੇਵ ਬਹੁਤ ਜ਼ਿਆਦਾ ਗਲਤ ਹੁੰਦਾ। ਡੌਂਕਰ ਇਹ ਨਹੀਂ ਪਤਾ ਕੀ ਕਰਦੇ ਨੇ, ਕਹਿੰਦੇ ਜਦੋਂ ਕੋਈ ਹਸਬੈਂਡ ਵਾਈਫ ਜਾਂਦੇ ਆ, ਕੁੜੀ ਦੇ ਨਾਲ ਪਤਾ ਨਹੀਂ ਕਿਹੋ ਜਿਹੀਆਂ ਹਰਕਤਾਂ ਕਰਨ, ਹਸਬੈਂਡ ਕੋਲ ਖੜਾ ਹੁੰਦਾ, ਕੁਛ ਕਰ ਹੀ ਨਹੀਂ ਸਕਦਾ ਕਿਉਂਕਿ ਡੌਂਕਰਾਂ ਦੀ ਐਡਾ ਦਹਿਸ਼ਤ ਹੈ।
ਵੇਖੋ, ਜਦੋਂ ਅਸੀਂ ਕਿਸੇ ਦੇ ਵੱਸ ਪੈ ਜਾਂਦੇ ਹਾਂ, ਸਾਨੂੰ ਖਾਸ ਕਰਕੇ ਲੜਕੀਆਂ, ਮਾਵਾਂ, ਧੀਆਂ ਨਾਲ ਬਿਲਕੁਲ ਉਧਰ ਨਹੀਂ ਜਾਣਾ, ਇਹ ਰਸਤੇ ਨਹੀਂ ਜਾਣਾ ਚਾਹੀਦਾ। ਅਗਰ ਜੇ ਤੁਸੀਂ ਜਾਣਾ ਵਾ ਤੇ ਸਹੀ ਡਾਕੂਮੈਂਟ ਬਣਾ ਕੇ ਵੀਜ਼ੇ ਲੈ ਕੇ ਫੇਰ ਜਾਓ। ਗਲਤ ਰਸਤੇ ਤੇ ਡੌਂਕਰਾਂ ਦੇ ਰਾਹੀਂ ਡੌਂਕੀ ਲਗਾ ਕੇ ਧੀਆਂ ਭੈਣਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਵੀ ਈਵਨ ਨਾ ਭੇਜੋ। ਬਹੁਤ ਮਾੜਾ ਰਸਤਾ ਜੇ, ਰਸਤੇ ਵਾਲੇ ਡੌਂਕਰ ਜਿਹੜੇ ਬਹੁਤ ਮਾੜਾ ਬਿਹੇਵ ਕਰਦੇ ਆ ਔਰ ਲੜਕੀਆਂ ਦੇ ਨਾਲ ਉਹ ਹੁਣ ਮੈਂ ਮਾੜੇ ਲਫ਼ਜ਼ ਨਹੀਂ ਬੋਲ ਸਕਦਾ, ਮੇਰੀ ਜ਼ਮੀਰ ਨਹੀਂ ਆਵਾਜ਼ ਦਿੰਦੀ, ਉਹ ਇੰਨੇ ਕੁਕਰਮ ਕਰਦੇ ਆ ਕਿ ਅਸੀਂ ਇੱਥੇ ਤੁਹਾਨੂੰ ਬੋਲ ਨਹੀਂ ਸਕਦੇ, ਦੱਸ ਨਹੀਂ ਸਕਦੇ।
ਸਾਨੂੰ ਮਾੜਾ ਮੋਟਾ ਇਹ ਵੀ ਦੱਸੋ ਕਿ ਉੱਥੇ ਮਾਹੌਲ ਕਿਹੋ ਜਿਹਾ ਹੋਇਆ ਜਦੋਂ ਬੱਚੇ ਨੇ ਤੁਹਾਨੂੰ ਦੱਸਿਆ ਹੋਊਗਾ ਤੁਹਾਡੇ ਪੋਤੇ ਨੇ ਕਿ ਕਿਵੇਂ ਦਾ ਮਾਹੌਲ ਉਹਨਾਂ ਨੇ ਉੱਥੇ ਡੌਂਕਰਾਂ ਨੇ ਕਿਹੋ ਜਿਹਾ ਉਹਨਾਂ ਨਾਲ ਬਸ ਸਲੀਕਾ ਕੀਤਾ, ਕਿਹੋ ਜਿਹਾ ਵਰਤਾਓ ਕੀਤਾ ਜਿਹੜੇ ਦਿਨਾਂ 'ਚ ਉਹ ਰਹੇ।
ਉਹ ਡੌਂਕਰਾਂ ਦੀ ਤੇ ਇਹ ਪੋਜੀਸ਼ਨ ਸੀ ਕਿ ਜੇ ਉਹਨਾਂ ਨੂੰ ਪਿੱਛੋਂ ਪੈਸਾ ਨਹੀਂ ਪਹੁੰਚਦਾ ਤੇ ਸਾਨੂੰ ਭੁੱਖਿਆਂ ਰੱਖਦੇ ਤੇ ਸਾਨੂੰ ਇੱਥੋਂ ਦਾ ਦਬਕੇ ਵੀ ਮਾਰਦੇ ਸੀ, ਗਾਲਾਂ ਵੀ ਕੱਢਦੇ ਸੀ, ਮਾਰਨ ਦੀਆਂ ਧਮਕੀਆਂ ਦਿੰਦੇ ਸੀ।
ਮਾਰਨ ਦੀਆਂ ਧਮਕੀਆਂ।
ਅਗਰ ਜੇ ਤੁਹਾਡੇ ਨੇ ਏਜੰਟ ਨੇ ਇੰਨੇ ਦਿਨਾਂ ਤੱਕ ਸਾਨੂੰ ਨਾ ਪੈਸੇ ਦਿੱਤੇ ਤੇ ਅਸੀਂ ਤੁਹਾਨੂੰ ਇੱਥੇ ਹੀ ਗਾਇਬ ਕਰ ਦਿਆਂਗੇ, ਇਹ ਵੀ ਕਹਿੰਦੇ ਸੀ।
ਅੱਛਾ, ਐਂ ਕਹਿੰਦੇ ਸੀ। ਅੱਛਾ,
ਹਾਂ, ਉਹ ਮਜਬੂਰੀ ਵਾਸਤੇ ਸਾਨੂੰ ਪੈਸੇ ਦੇਣੇ ਪੈਂਦੇ ਸੀ ਫਿਰ।
ਤੁਸੀਂ ਰੁਪਏ ਪਾਉਂਦੇ ਗਏ, ਉਵੇਂ ਮਾੜਾ ਮੋਟਾ ਕੁਝ ਦਿੰਦੇ ਗਏ, ਨਹੀਂ ਤਾਂ ਉਹ ਮਾਰਨ ਦੀ ਧਮਕੀ ਸੀ।
ਹਾਂਜੀ, ਮਾਰਨੀ ਧਮਕੀਆਂ ਦਿੰਦੇ ਆ, ਜੇ ਤੂੰ ਪੈਸਾ ਨਾ ਦਿੱਤਾ ਤੇ ਮੈਂ ਪੁਲਿਸ ਨੂੰ ਸੱਦ ਲਊਂਗਾ ਜਾਂ ਤੈਨੂੰ ਚੁਕਾ ਦੂੰਗਾ ਇੱਥੋਂ ਮੈਂ।
ਪਰ ਬਾਪੂ ਜੀ, ਇਹ ਪ੍ਰਚਲਨ ਬਹੁਤ ਜ਼ਿਆਦਾ ਮਾੜਾ ਹੈ, ਕਲਚਰ ਤਾਂ ਬਹੁਤ ਜ਼ਿਆਦਾ ਮਾੜਾ, ਕਿਉਂਕਿ ਕੱਲ੍ਹ ਨੂੰ ਤੁਸੀਂ ਦੇਖੋਗੇ ਇੱਥੇ ਲੋਕ ਜਿਹੜੇ ਆ ਹੁਣ ਇੱਥੇ ਕਮਾਈ ਕਰਨ ਜਾਂਦੇ ਆ, ਰੁਪਇਆ ਬਰਬਾਦ ਕਰਕੇ ਆ ਜਾਂਦੇ ਆ। ਹੁਣ ਨਾ ਮਾਂ ਪਿਓ ਕੁਛ ਕਰ ਰਿਹਾ, ਹੁਣ ਮਾਂ ਤੇ ਉਹਦੇ ਪਿਓ ਦਾ ਕੀ ਹਾਲ ਆ, ਉਹਨੇ ਭਰਾਵਾਂ ਦਾ ਕੀ ਹਾਲ ਆ, ਭੈਣਾਂ ਦਾ ਕੀ ਹਾਲ ਆ ਉੱਥੇ। ਤੁਸੀਂ ਤਾਂ ਚੜ੍ਹਦੀ ਕਲਾ ਚੋਂ, ਲੇਕਿਨ ਮਾਪਿਆਂ ਬਾਰੇ ਦੱਸੋ ਸਾਨੂੰ।
ਚੱਕਰ ਮੈਂ ਵੀ ਉਹਨਾਂ ਮਾਪਿਆਂ ਦੇ ਵਿੱਚੋਂ ਹੀ ਆ, ਮੈਂ ਮੁਖੀ ਹਾਂ ਮਾਪਿਆਂ ਦਾ, ਪਰ ਜਿੰਨਾ ਦਰਦ ਸ਼ਾਇਦ ਮੈਨੂੰ ਆ ਕਿਸੇ ਨੂੰ ਨਾ ਹੋਰ ਹੋਊਗਾ। ਪਰ ਹੁਣ ਆਪਾਂ ਕਰ ਕੁਝ ਨਹੀਂ ਸਕਦੇ, ਹੈਂ, ਕੁਛ ਨਹੀਂ।
ਨਹੀਂ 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 ਜੀ, ਇਹੀ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਮੈਂ ਫੇਰ ਵੀ ਖਿੜੇ ਮੱਥੇ ਪ੍ਰਵਾਨ ਕਰਨ ਕਿ ਸਾਡਾ ਬੱਚਾ ਅੱਜ ਘਰ ਰਾਜੀ ਖੁਸ਼ੀ ਵਸ ਗਿਆ। ਸਾਨੂੰ ਬੱਚੇ ਤੋਂ ਉੱਪਰ ਕੁਛ ਨਹੀਂ ਹੈਗਾ, ਪੈਸੇ ਬਾਅਦ ਦੀ ਗੱਲ, ਪਹਿਲਾਂ ਬੱਚਾ।
ਤਾਂ ਦੋਸਤੋ
ਇਸ ਕਰਕੇ ਗੁਰੂ
ਅਸੀਂ ਲੋਕਾਂ ਨੂੰ ਬਿਲਕੁਲ ਲੋਕਾਂ ਨੂੰ ਇਹੀ ਕਹਾਂਗੇ ਦੋਸਤੋ, ਬਾਪੂ ਜੀ ਬੈਠਿਆ ਦੇਖੋ, ਪੋਤਾ ਸੀ ਇਹਨਾਂ ਦਾ, ਚੜ੍ਹਦੀ ਕਲਾ ਦੇ ਵਿੱਚ ਨੇ, ਅੱਖਾਂ ਦੇ ਵਿੱਚ ਨਮੀ ਜ਼ਰੂਰ ਹੈ, ਅੱਖਾਂ ਦੇ ਵਿੱਚ ਪਾਣੀ ਜ਼ਰੂਰ ਹੈ, ਪਰ ਉਹਨਾਂ ਨੇ ਇਹ ਨਹੀਂ ਸੋਚਿਆ, ਚੜ੍ਹਦੀ ਕਲਾ 'ਚ ਨੇ, ਹਿੰਮਤ ਨਹੀਂ ਹਾਰੀ। ਉਹ ਕਹਿੰਦੇ ਕੋਈ ਚੱਕਰ ਨਹੀਂ, ਜੋ ਕੁਛ ਹੋਇਆ ਸਾਡਾ ਬੱਚਾ ਤਾਂ ਘਰੇ ਆਇਆ। ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੋ ਦੋਸਤੋ, ਇਹਨਾਂ ਦਾ ਹੌਸਲਾ ਬਣੋ, ਟੌਂਟ ਨਾ ਮਾਰੋ, ਨਾਲ ਖੜੋ, ਕੋਈ ਗੱਲ ਨਹੀਂ, ਜੋ ਕੁਛ ਹੋ ਗਿਆ ਠੀਕ ਹੈ, ਬਾਅਦ ਚ ਦੇਖਾਂਗੇ ਕਿ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਪਰਿਵਾਰ ਜਿਨ੍ਹਾਂ ਦਾ ਪੋਤਾ ਬਾਹਰ ਗਿਆ ਔਰ ਕੱਲੀ ਕੱਲੀ ਗੱਲ ਉਹਨਾਂ ਨੇ ਦੱਸੀ ਹੈ। ਤੁਹਾਡੇ ਨਾਲ ਨੇ ਇੱਕ ਪਰਿਵਾਰ ਹੋਰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਜੀ ਆਪਾਂ?
ਮੈਂ ਪੱਟੀ ਤੋਂ ਜੀ।
ਤਰਨ ਤਾਰਨ ਪੱਟੀ।
ਤਰਨ ਤਾਰਨ ਪੱਟੀ ਜੀ।
ਆਪਣਾ ਬੱਚਾ ਗਿਆ ਸੀ ਜੀ?
ਹਾਂਜੀ, ਬੇਟਾ ਗਿਆ ਹੈ ਮੇਰਾ।
ਕੀ ਨਾਂ ਸੀ?
ਜਸ਼ਪਾਲ ਸਿੰਘ।
ਜੀ, ਕਿੰਨੀ ਉਮਰ ਹੈ ਜੀ?
ਉਹਦੀ 25 ਸਾਲ ਜੀ।
ਤੇ ਕਿੰਨੇ ਦਿਨ ਪਹਿਲਾਂ ਗਿਆ ਸੀ ਜੀ?
ਉਹ ਜੀ ਆਪਣਾ ਗਿਆ ਸੀ ਜੀ 25-26 ਤਰੀਕ ਨੂੰ ਗਿਆ ਸੀ।
ਅੱਛਾ ਜੀ।
25-26 ਤਰੀਕ ਨੂੰ ਗਿਆ ਸੀ ਜੀ, ਹਾਂਜੀ। 26 ਤਰੀਕ ਨੂੰ ਅੱਪੜ ਗਿਆ ਸੀ ਉੱਥੇ ਤੇ ਅੱਜ ਵਾਪਸ ਭੇਜਤਾ ਨਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ, ਕਦੋਂ ਪਤਾ ਲੱਗਿਆ?
ਅੱਜ ਜਦੋਂ ਖਬਰਾਂ ਆਈਆਂ ਸਵੇਰੇ ਤੇ ਉਦੋਂ ਸਾਨੂੰ, ਹਾਂਜੀ, ਨਾਮ ਦੇਖਿਆ ਤੇ ਉਦੋਂ ਅਸੀਂ ਸਾਨੂੰ ਪਤਾ ਲੱਗਾ।
ਨਾਮ ਦੇਖਿਆ ਤੁਸੀਂ? ਆਖਰੀ ਗੱਲ ਕਦੋਂ ਹੋਈ ਸੀ ਬੱਚੇ ਨਾਲ ਜੀ?
ਮੇਰੀ 26 ਤਰੀਕ ਨੂੰ ਗੱਲ ਹੋਈ ਜੀ।
ਤੇ ਤੁਸੀਂ ਕੀ ਕਰਦੇ ਹੋ ਜੀ?
ਮੈਂ ਲੱਕੜ ਦਾ ਕੰਮ ਕਰਦਾ ਜੀ। ਹਾਂਜੀ।
ਤੇ ਫੈਮਿਲੀ 'ਚ ਕੌਣ ਕੌਣ ਹੋਰ ਜੀ?
ਫੈਮਿਲੀ 'ਚ ਬੇਟਾ ਛੋਟਾ ਹੈ ਤੇ ਮਿਸਿਜ ਹੈ ਤੇ ਚਾਰ ਜਣੇ, ਇੱਕ ਮਦਰ ਹੈ ਮੇਰੀ।
ਅੱਛਾ ਜੀ। ਦੇਖੋ, ਸਾਡਾ ਮਕਸਦ ਇਹੀ ਹੈ ਜੀ, ਲੋਕਾਂ ਦੀ ਮਦਦ ਹੋ ਸਕੇ, ਹੈ ਨਾ। ਜਿਹੜੀ ਚੀਜ਼ ਹੋ ਗਈ ਜੀ ਉਹ ਤਾਂ ਹੋ ਗਈ, ਉਹਨੂੰ ਆਪਾਂ ਬਦਲ ਨਹੀਂ ਸਕਦੇ। ਤੇ ਜਿਹੜਾ ਆਉਣ ਵਾਲਾ ਕੱਲ੍ਹ ਉਹਨੂੰ ਬੈਟਰ ਕਰਨਾ ਉਹਦੇ ਲਈ ਸਾਨੂੰ ਇਹ ਹੈ ਕਿ ਚਲੋ ਲੋਕ ਦੇਖਣਗੇ, ਬਹੁਤ ਸਾਰੇ ਵੀਰ ਭਰਾ ਹੁੰਦੇ ਨੇ, ਮਦਦ ਕਰਨਗੇ ਵੀ ਜ਼ਰੂਰ। ਤੇ ਤੁਸੀਂ ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋਗੇ ਜਿਹੜਾ ਵਾਪਰਿਆ ਗਾ ਤੁਹਾਡੇ ਨਾਲ?
ਬੜਾ ਮਾੜਾ ਕੀਤਾ ਜੀ ਇਹਨਾਂ ਨੇ, ਮਤਲਬ ਕਿੰਨੇ ਕਿੰਨੇ ਪੈਸੇ ਅਸੀਂ ਵਿਆਜੀ ਚੁੱਕ ਚੁੱਕ ਕੇ ਲੋਕਾਂ ਤੋਂ ਪੈਸੇ ਇਸ ਤਰ੍ਹਾਂ ਮਤਲਬ ਭੇਜਿਆ ਤੇ ਸਾਡੇ ਹੱਥ ਪੱਲੇ ਕੁਝ ਨਹੀਂ ਰਹਿ ਗਿਆ। ਨੁਕਸਾਨ ਬਹੁਤ ਹੋ ਗਿਆ ਸਾਡਾ। ਇਹ ਕੰਮ ਜਿਹੜਾ ਨਿੰਦਾ ਯੋਗ ਆ ਸਾਰਾ ਜਿਹੜਾ ਇਹਨੇ ਕੀਤਾ।
ਕਿੰਨੇ ਰੁਪਏ ਲੱਗੇ ਜੀ?
ਮੇਰਾ 45 ਲੱਖ ਰੁਪਈਆ ਲੱਗ ਗਿਆ ਜੀ। ਹਾਂਜੀ।
ਜਗ੍ਹਾ ਵੇਚੀ ਸੀ ਕਿ ਕਿਵੇਂ ਕਰਿਆ?
ਜੋ ਗਹਿਣਾ ਗੱਟਾ ਸੀ ਰਿਸ਼ਤੇਦਾਰਾਂ ਤੋਂ ਮੰਗਿਆ ਜਾਂ ਇਸ ਤਰ੍ਹਾਂ ਹੀ ਇੱਕ ਪਲਾਟ ਜਿਹਾ ਸੀ ਛੋਟਾ ਜਿਹਾ ਉਹ ਵੇਚਿਆ। ਇਸ ਤਰ੍ਹਾਂ ਕਰਕੇ ਸਾਰਾ ਕੁਝ ਲਾ ਕੇ ਤੇ ਅਸੀਂ ਘਲਾ ਘੱਤਿਆ, ਪਰ ਹੱਥ ਪੱਲੇ ਸਾਡੇ ਕੁਛ ਵੀ ਨਹੀਂ ਆਇਆ।
ਤੇ ਹੁਣ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਤਾਂ ਪਰਿਵਾਰ ਦੇ ਲਈ ਕਿੰਨੀ ਕੁ ਮੁਸ਼ਕਿਲ ਸੀ ਇਹ ਸਾਰੀ ਚੀਜ਼ ਨੂੰ ਸਹਿਣਾ?
ਬਸ ਸਹਿਣਾ ਹੀ ਪੈਣਾ ਸੀ ਜੀ। ਚਲੋ ਅਸੀਂ ਤਾਂ ਇਹ ਕਹਿੰਦੇ ਵੀ ਚਲੋ ਬੱਚਾ ਸਹੀ ਸਲਾਮਤ ਆ, ਬਾਕੀ ਚਲੋ ਆਪੇ ਜੋ ਵੀ ਹੋਊਗਾ ਅੱਗੇ ਵੇਖਿਆ ਜਾਊਗਾ। ਹੁਣ ਤਾਂ ਇਸ ਟਾਈਮ ਤਾਂ ਜਿਵੇਂ 26 ਤਰੀਕ ਦਾ ਬੱਚਾ ਗਿਆ ਸੀ, ਸਾਨੂੰ ਕੁਛ ਨਹੀਂ ਪਤਾ ਲੱਗਦਾ ਪਿਆ ਵੀ ਕਿੱਥੇ ਹੈਗਾ ਕਿੱਥੇ ਨਹੀਂ। ਅਸੀਂ ਤਾਂ ਮਤਲਬ ਬਹੁਤ ਮੁਸ਼ਕਿਲਾਂ ਦੇ ਵਿੱਚ ਇੰਨੇ ਦਿਨ ਕੱਢੇ ਆ, 20-25 ਦਿਨ ਸਾਨੂੰ ਕੁਛ ਨਹੀਂ ਪਤਾ ਲੱਗਦਾ ਪਿਆ ਵੀ ਬੱਚਾ ਹੈ ਕਿੱਥੇ ਆ, ਹੈ ਨਾ।
ਬੱਚਾ ਮਤਲਬ ਕਦੀ ਗੱਲ ਹੋਈ ਤੁਹਾਡੀ ਬੱਚੇ ਨਾਲ?
ਨਹੀਂ, ਹਜੇ ਤੱਕ ਨਹੀਂ ਹੋਈ। ਉਦੋਂ ਦਾ 26 ਤਰੀਕ ਤੋਂ ਬਾਅਦ ਨਹੀਂ ਮੁੜ ਕੇ ਬਾਅਦ ਗੱਲ ਹੋਈ।
ਅੱਛਾ, ਘਰੇ ਕਿਵੇਂ ਮਾਹੌਲ ਸੀ? ਕਿਉਂਕਿ ਛੋਟਾ ਬੱਚਾ ਵੀ ਹੈਗਾ, ਉਹਦਾ ਭਰਾ ਛੋਟਾ ਹਨਾ, ਤੇ ਤੁਹਾਡੀ ਵਾਈਫ, ਮਤਲਬ ਉਹਨਾਂ ਲਈ ਤਾਂ ਬੜਾ ਇੱਕ ਅਜੀਬ ਹੋਣਾ, ਟਰੋਮਾ ਬਹੁਤ ਵੱਡਾ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸਦਮਾ ਸੀ ਕਿ ਕੋਈ ਸਾਡੇ ਘਰ 'ਚ ਉੱਦਣ ਦੀ ਚੁੱਪ ਚਾਂਤ ਸੀ, ਕੋਈ ਇੱਕ ਦੂਜੇ ਨਾਲ ਬੋਲਦਾ ਨਹੀਂ ਸੀ, ਕਰਦਾ ਨਹੀਂ ਸੀ, ਕਿਉਂਕਿ ਪਰੇਸ਼ਾਨੀ ਬਹੁਤ ਜ਼ਿਆਦਾ ਸੀ। ਕੋਈ ਕਿਸੇ ਨੂੰ ਇੱਕ ਦੂਜੇ ਨੂੰ ਨਾ ਪਰੇਸ਼ਾਨੀ ਦੱਸਦਾ ਸੀ ਵੀ ਚਲੋ ਆਪਣੇ ਆਪ 'ਚ ਅਸੀਂ ਲੁਕਾਉਂਦੇ ਹਾਂ ਵੀ ਚਲੋ ਵੀ ਜਿਹੜਾ ਮਾਹੌਲ ਚੱਲ ਪਿਆ, ਕਿਉਂਕਿ ਉਹ ਪਹਿਲਾਂ ਇਹ ਆਪਣਾ ਨਾਂ ਦਾ ਪਹਿਲਾਂ ਜਦੋਂ ਤੋਰਿਆ ਸੀ ਉਦੋਂ ਇਹ ਗੱਲ ਨਹੀਂ ਸੀ, ਤੇ ਜਦੋਂ ਮਤਲਬ ਇਹ 2 ਮਹੀਨੇ ਰਾਹ 'ਚ ਰਿਹਾ ਤੇ ਜਦੋਂ ਹੁਣ ਪਹੁੰਚਿਆ ਤੇ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਧਰੋਂ ਟਰੰਪ ਨੇ ਮਤਲਬ ਆਹ ਕੰਮ ਕਰਤਾ, ਬਹੁਤ ਮਾੜਾ ਕੀਤਾ ਉਹਨੇ, ਚੰਗਾ ਨਹੀਂ ਕੀਤਾ ਮਤਲਬ।
ਪੈਸੇ ਕਿਵੇਂ ਇਕੱਠੇ ਕੀਤੇ ਤੁਸੀਂ? ਕਿਉਂਕਿ 45 ਲੱਖ ਬਹੁਤ ਜ਼ਿਆਦਾ ਹੁੰਦਾ ਜੀ ਦੇਖੋ ਹਨਾ, 45 ਲੱਖ ਇੱਕ ਸਧਾਰਨ ਪਰਿਵਾਰ ਨੇ ਜੋੜਨਾ, ਬਹੁਤ ਚਾਅ ਹੁੰਦੇ ਨੇ, ਲੱਖਾਂ ਸਦਰਾਂ ਹੁੰਦੀਆਂ ਨੇ ਮਾਪਿਆਂ ਦੀਆਂ।
ਉਹ ਜੀ ਬੇਟੇ ਦੇ ਅੱਗੇ ਕੋਈ ਜਿੱਦ ਉਹਦੀ ਜ਼ਿਆਦਾ ਸੀ ਵੀ ਮੈਂ ਜਾਣਾ ਹੀ ਜਾਣਾ। ਫਿਰ ਕੋਈ ਰਿਸ਼ਤੇਦਾਰਾਂ ਤੋਂ, ਕੋਈ ਇਸ ਤਰ੍ਹਾਂ ਕੋਈ ਦੂਰ ਦੂਰ ਕਾਫੀ ਰਿਸ਼ਤੇਦਾਰਾਂ ਤੋਂ ਅਸੀਂ ਪੈਸੇ ਲਏ ਆ, ਤੇ ਕੁਝ ਇੱਕ ਮੇਰਾ ਛੋਟਾ ਜਿਹਾ ਪਲਾਟ ਸੀ, ਉਹ ਮੈਂ ਵੇਚਿਆ, ਤੇ ਜੋ ਗਹਿਣਾ ਗੱਟਾ ਸੀ ਸਾਰਾ ਅਸੀਂ ਉਹ ਮਤਲਬ ਵੇਚ ਕੇ ਤੇ ਬੇਟੇ ਨੂੰ ਬਾਹਰ ਘਲਾਇਆ।
ਤੇ ਤੁਹਾਡੀ ਬੇਟੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ ਗਿਆ ਸੀ ਇੱਥੋਂ?
ਹਾਂਜੀ, ਪਹਿਲਾਂ ਹੁੰਦੀ ਰਹੀ ਆ, 26 ਤਰੀਕ ਤੋਂ ਬਾਅਦ ਨਹੀਂ ਹੋਈ ਬਾਅਦ ਚ ਮੁੜ ਕੇ।
ਕਿਵੇਂ ਦਾ ਉਹ ਟਾਈਮ ਸੀ, ਕਿੰਨੇ ਮਹੀਨੇ ਉਹ ਰਸਤਿਆਂ ਦੇ ਵਿੱਚ ਰਿਹਾ? ਕਿਉਂਕਿ ਬਹੁਤ ਸਾਰਾ ਰਸਤੇ ਵੀ ਬਹੁਤ ਇਹੋ ਜਿਹੇ ਨੇ ਕਿ ਬੰਦਾ ਲੂੰ ਕੰਡੇ ਖੜੇ ਹੋ ਜਾਂਦੇ ਆ, ਆਪਾਂ ਸੁਣੀਆਂ ਗੱਲਾਂ।
ਹਾਂਜੀ, ਨਹੀਂ ਪਹਿਲਾਂ ਤਾਂ ਇਸ ਤਰ੍ਹਾਂ ਹੀ ਜੋ ਰਾਹ 'ਚ ਵੀ ਇਸ ਤਰ੍ਹਾਂ ਪਰੇਸ਼ਾਨੀ ਜ਼ਿਆਦਾ ਕਰਦੇ ਸੀ ਉਹ, ਜਦੋਂ ਅਸੀਂ ਪੈਸੇ ਥੋੜ੍ਹੇ ਦਿੱਤੇ ਸੀ ਤੇ ਮੁੜ ਕੇ ਉਹ ਡੌਂਕਰ ਜਿਹੜੇ ਸੀ ਉਹ ਤੰਗ ਕਰਦੇ ਸੀ। ਉਹ ਇਹਨਾਂ ਨੇ ਮਤਲਬ ਕਾਫੀ ਪਰੇਸ਼ਾਨੀ ਦਾ ਸਾਹਮਣਾ ਸਾਨੂੰ ਕਰਨਾ ਪਿਆ।
ਕਿੰਨੇ ਮਹੀਨਿਆਂ 'ਚ ਗਿਆ ਜੀ?
ਇਹ ਦੋ ਢਾਈ ਢਾਈ ਕੁ ਮਹੀਨੇ ਲੱਗੇ ਇਹਨਾਂ ਨੂੰ।
ਡੌਂਕਰ ਕਹਿੰਦੇ ਉੱਥੇ ਬਹੁਤ ਜ਼ਿਆਦਾ ਟੌਰਚਰ ਕਰਦੇ ਨੇ, ਕੁੱਟਦੇ ਨੇ, ਮਾਰਦੇ ਨੇ, ਇੱਕ ਇੱਕ ਬਿਸਕੁਟ ਤੇ ਦੋ ਦੋ ਦਿਨ ਕੱਢਦੇ ਨੇ, ਇੱਕ ਇੱਕ ਬ੍ਰੈਡ ਤੇ ਹਫ਼ਤਾ ਹਫ਼ਤਾ ਕੱਢਦੇ ਨੇ ਜੀ।
ਉਹ ਜੀ ਇਸ ਤਰ੍ਹਾਂ ਹੀ ਉਹ ਮਤਲਬ ਉਹ ਸਲਾਦ ਜਿਹਾ ਦਿੰਦੇ ਸੀ ਖਾਣ ਲਈ, ਤੇ ਬਾਕੀ ਉਹ ਬੇਟੇ ਨੂੰ ਭੁੱਖ ਲੱਗਦੀ, ਸਾਨੂੰ ਫੋਨ ਕਰਦਾ ਸੀ। ਅਸੀਂ ਪਤਾ ਨਹੀਂ ਕਿੱਥੋਂ ਪੈਸੇ ਇਕੱਠੇ ਕਰਦੇ ਹਾਂ ਤੇ ਉਹ ਫੇਰ ਉਹਨੂੰ ਕੁਝ ਉੱਥੇ ਪਾਈਦੇ ਸੀ ਤੇ ਉਹਦੀ ਰੋਟੀ ਚੱਲਦੀ ਸੀ।
ਅੱਛਾ, ਰੋਟੀ ਵੀ ਜੇ ਤੁਸੀਂ ਪੈਸੇ ਪਾਉਂਦੇ ਸੀ ਤਾਂ ਡੌਂਕਰ ਦਿੰਦੇ ਸੀ?
ਹਾਂਜੀ, ਫੇਰ ਦਿੰਦੇ ਸੀ। ਇਹ ਜੇ ਉਹਨੇ ਗੱਲ ਕਰਨੀ ਤੇ ਰੀਚਾਰਜ ਉਹਦਾ ਕਰਾ ਕੇ ਦੇਣਾ। ਜਿੱਥੇ ਮਤਲਬ ਰੇਂਜ ਨਹੀਂ ਸੀ ਇਹਦੀ ਤੇ ਉੱਥੇ 3-3 ਹਜ਼ਾਰ ਦਾ ਅਸੀਂ ਰੀਚਾਰਜ ਗੱਲ ਕਰਨ ਲਈ ਅਸੀਂ ਉਹਨੂੰ ਮਤਲਬ 3000 ਦਾ ਰੀਚਾਰਜ ਕਰਕੇ ਦੇਣਾ ਤੇ ਉਹ 3 ਦਿਨ ਹੀ ਕੱਢਣਾ।
ਕਦੇ ਮਾਰਿਆ ਕੁੱਟਿਆ ਤਾਂ ਨਹੀਂ ਉਹਨਾਂ ਨੇ ਡੌਂਕਰਾਂ ਨੇ?
ਨਹੀਂ, ਮਤਲਬ ਮਾਰਦੇ ਕੁੱਟਦੇ ਨਹੀਂ, ਉਸ ਤਰ੍ਹਾਂ ਪਰੇਸ਼ਾਨ ਜ਼ਿਆਦਾ ਕਰਦੇ ਸੀ। ਹਾਂਜੀ, ਜੇ ਉਹ ਕਿਤੇ ਸਾਨੂੰ ਮਤਲਬ ਫੋਨ ਕਰਕੇ ਦੱਸ ਦਿੰਦਾ ਸੀ ਤੇ ਉਹ ਫੋਨ ਖੋਹ ਲੈਂਦੇ ਸੀ। ਉਹ ਇਸ ਤਰ੍ਹਾਂ ਕਰਕੇ ਹੁੰਦਾ ਸੀ ਮਤਲਬ।
ਜਦੋਂ ਤੁਸੀਂ ਇਹ ਇੰਨਾ ਕੁਝ ਸੁਣਦੇ ਸੀਗੇ ਉਹ ਮਹੀਨਿਆਂ ਦੇ ਵਿੱਚ ਫੋਨ ਤੇ ਗੱਲ ਕਰਦੇ ਸੀ, ਤੁਸੀਂ ਇੱਕ ਫਾਦਰ ਹੋ ਤੇ ਤੁਹਾਡੀ ਵਾਈਫ, ਮਤਲਬ ਮਾਪਿਆਂ ਦੇ ਲਈ ਕਿੰਨਾ ਕੁ ਉਹ ਮਾਹੌਲ ਹੁੰਦਾ ਸੀ ਜਦੋਂ ਐਂ ਸੁਣਦੇ ਸੀ ਕਿ ਮੁੰਡੇ ਨਾਲ ਇਹ ਨਾ ਕੁਝ ਹੋ ਰਿਹਾ, ਲੱਖਾਂ ਰੁਪਇਆ ਵੀ ਲਾਈ ਜਾਂਦੇ ਹੋ?
ਸਾਨੂੰ ਪਤਾ ਨਹੀਂ ਸੀ ਜੀ ਇਹਨਾਂ ਗੱਲਾਂ ਦਾ। ਅਸੀਂ ਤਾਂ ਚਲੋ ਕਹਿੰਦੇ ਸੀ ਵੀ ਨਹੀਂ ਜੀ, ਇਹ ਇੱਧਰਲੇ ਬੰਨੇ ਕੋਈ ਪਰੇਸ਼ਾਨੀ ਨਹੀਂ ਹੁੰਦੀ, ਵੀ ਨਾ ਪੁਲਿਸ ਕੁਛ ਕਹਿੰਦੀ ਆ।
ਬੇਟੇ ਨੂੰ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹ ਜਿਹੜੇ ਡੌਂਕਰ ਆ, ਇਹ ਗਾਂਹ ਜਿਹੜੇ ਮਤਲਬ ਏਜੰਟ ਆ, ਏਜੰਟ ਜਿਹੜੇ ਆ ਉਹ ਬਹੁਤ ਜ਼ਿਆਦਾ ਗਲਤ ਕੰਮ ਕਰਦੇ ਆ।
ਅੱਖਾਂ 'ਚੋਂ ਪਾਣੀ ਵੀ ਤੁਹਾਡੇ ਮੈਂ ਦੇਖ ਰਿਹਾ, ਤੁਸੀਂ ਭਾਵੁਕ ਵੀ ਹੋਏ ਹੋ ਹਨਾ ਇਹ ਗੱਲਾਂ ਕਰਦੇ ਕਰਦੇ। ਇਹ ਗੱਲਾਂ ਹੈਗੀਆਂ ਇਹੋ ਜਿਹੀਆਂ, ਜਦੋਂ ਇੰਨੇ ਰੁਪਇਆ ਲੱਗਦਾ, ਸਾਰੀ ਪੂੰਜੀ, ਤੁਸੀਂ ਲੱਕੜ ਦਾ ਕੰਮ ਕਰਦੇ ਹੋ, ਹੱਡ ਤੋੜਵੀਂ ਬੰਦਾ ਮਿਹਨਤ ਕਰਦਾ ਹੈਗਾ, ਹੱਥੀਂ ਜਿਹੜਾ ਬੰਦਾ ਕੰਮ ਕਰਦਾ, ਤੁਹਾਨੂੰ ਜ਼ਿਆਦਾ ਪਤਾ ਦੇਖੋ ਇਹ ਚੀਜ਼ ਦਾ, ਤੁਸੀਂ ਕਿੰਨੇ ਜ਼ਿਆਦਾ ਮਿਹਨਤਾਂ ਕੀਤੀਆਂ, ਕੰਮ ਕਰਿਆ ਹੋਊਗਾ, ਕਿੱਥੋਂ ਕਿੱਥੋਂ ਰੁਪਇਆ ਬਚਾਇਆ ਹੋਊਗਾ ਘਰ ਚਲਾਉਣ ਦੇ ਲਈ।
ਹਾਂਜੀ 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 ਹਾਂਜੀ। ਇਸ ਤਰ੍ਹਾਂ ਹੀ ਹੌਲੀ ਹੌਲੀ ਪੂੰਜੀ, ਕਹਿਣ ਦਾ ਭਾਵ ਹੈ ਹਜੇ ਤਾਂ ਹੁਣ ਗਾਂਹ ਖਿਆਈ ਜਿਹੜੀ ਆ ਗਾਂਹ ਵੇਖਣ ਨੂੰ ਮਿਲਣੀ ਸਾਨੂੰ, ਕਿਉਂਕਿ ਜਿਨ੍ਹਾਂ ਤੋਂ ਅਸੀਂ ਰੁਪਈਆ ਲਿਆ ਹੈ, ਜਿਨ੍ਹਾਂ ਤੋਂ ਉਹਨਾਂ ਦਾ ਦੇਣਾ, ਕੋਈ ਉਹ ਪਰੇਸ਼ਾਨਾਂ ਸਾਨੂੰ ਮਤਲਬ ਹੋਣਾ ਪਊਗਾ ਬਹੁਤ ਜ਼ਿਆਦਾ। ਇਹ ਕਹਿਣਾ।
ਬੱਚੇ ਦੀ ਮਾਤਾ ਦਾ ਕਿਵੇਂ ਸੀ ਮਤਲਬ ਜਦੋਂ ਉਹਨੂੰ ਪਤਾ ਲੱਗਿਆ, ਕਿਉਂਕਿ ਸਦਮਾ ਬਰਦਾਸ਼ਤ ਵੀ ਨਹੀਂ ਹੁੰਦਾ ਕਈ ਵਾਰ ਇਹ ਗੱਲਾਂ।
ਉਹ ਹੈ ਸਦਮੇ 'ਚ, ਹੁਣ ਕੀ ਕਰ ਸਕਦੇ ਆ, ਇਹ ਹੁਣ ਸਹਿਣ ਤਾਂ ਕਰਨਾ ਹੀ ਪੈਣਾ। ਹਾਂਜੀ।
ਅੱਛਾ, ਬੱਚੇ ਨੇ ਕੁਝ ਹੋਰ ਕੋਈ ਘਟਨਾ ਦੱਸੀ ਜੋ ਡੌਂਕਰਾਂ ਨਾਲ ਉੱਥੇ ਉਹ ਰਾਹਾਂ 'ਚ ਰਿਹਾ? ਕਿਉਂਕਿ ਅਸੀਂ ਸੁਣਿਆ ਕਿ ਕੁੜੀਆਂ ਨਾਲ ਵੀ ਬਹੁਤ ਜ਼ਿਆਦਾ ਕੁਝ ਕਰਦੇ ਆ ਉੱਥੇ ਲੋਕ। ਅਸੀਂ ਇੱਕ ਇੰਟਰਵਿਊ ਕੀਤੀ, ਉਹ ਕਹਿੰਦੇ ਜੀ ਉਹਦਾ ਇੱਕ ਘਰ ਵਾਲਾ ਵੀ ਨਾਲ ਖੜਾ ਸੀ ਤੇ ਉਹ ਨਾਲ ਬਦਤਮੀਜ਼ੀ ਬਹੁਤ ਕਰ ਰਹੇ ਸੀ ਡੌਂਕਰ। ਉਹ ਵਿਚਾਰਾ ਘਰ ਵਾਲਾ ਕੀ ਕਰ ਸਕਦਾ ਜਦੋਂ ਸਾਰੀ ਤੁਸੀਂ ਲੇਖੀ ਲਾਤੀ ਆਪਦੀ ਜ਼ਿੰਦਗੀ ਉਹਨਾਂ ਮੂਹਰੇ।
ਨਹੀਂ, ਬਾਕੀ ਇਹੋ ਹੀ ਪਰੇਸ਼ਾਨੀ ਕਰਦੇ ਸੀ, ਹੋਰ ਤਾਂ ਕੋਈ ਐਡਾ ਨਹੀਂ ਮਤਲਬ ਉਹਨਾਂ ਨੇ ਇਹ ਕੀਤਾ ਵੀ ਇਸ ਤਰ੍ਹਾਂ ਹੀ ਪਰੇਸ਼ਾਨ ਜਿਹੜਾ ਉਹ ਕਰੀ ਗਏ ਆ ਵੀ ਜਦੋਂ ਕਿਤੇ ਜੇ ਕਿਤੇ ਉਹ ਫੋਨ ਕਰਦਾ ਸੀ ਜਾਂ ਉਹ ਉਹਦੇ ਬਾਰੇ ਦੱਸਦਾ ਸੀ, ਜਾਂ ਜਿਵੇਂ ਏਜੰਟ ਜਿਹੜਾ ਪਿਛਲਾ ਸੀ ਉਹਨੂੰ ਫੋਨ ਕਰਦਾ ਸੀ, ਤੇ ਇਹ ਫਿਰ ਪਰੇਸ਼ਾਨ ਕਰਦੇ ਸੀ ਅੱਗੋਂ ਅੱਗੋਂ ਡੌਂਕਰ ਜਿਹੜੇ ਸੀ ਉਹ ਕਹਿੰਦੇ ਵੀ ਤੂੰ ਪਿੱਛੇ ਕਿਉਂ ਦੱਸਦਾ। ਤੇ ਰੋਟੀ ਪਾਣੀ ਤੋਂ ਜ਼ਿਆਦਾ ਯਾਨੀ ਕਿ ਉਹਨੇ ਬਹੁਤ ਜ਼ਿਆਦਾ ਜੇ 20-25 ਦਿਨ ਉੱਥੇ ਵੀ ਪਿੱਛੇ ਰਿਹਾ ਤੇ ਉੱਥੇ ਵੀ ਰੋਟੀ ਦਾ ਜਿਹੜਾ
ਤੁਸੀਂ ਬੱਚੇ ਨੂੰ ਰੋਕਿਆ ਸੀ ਜਾਂ ਤੁਹਾਡਾ ਉਹ ਬੱਚੇ ਦੀ ਜਿੱਦ ਸੀ ਕਿ ਮੈਂ ਜਾਣਾ ਹੈ, ਜਾਂ ਕਿਵੇਂ ਸੀ?
ਉਹ ਬੱਚੇ ਦੀ ਜੇ
ਲੀਗਲ ਤੌਰ ਤੇ ਕਿਉਂ ਨਹੀਂ, ਮਤਲਬ ਜੇ ਆਪਾਂ ਸੋਚੀਏ ਵੀ ਕੈਨੇਡਾ ਚੱਲ ਜਾਓ, ਉੱਥੇ ਮਤਲਬ ਕੀ ਪ੍ਰੋਬਲਮ ਆ ਜਾਂਦੀ ਹੈ?
ਪਤਾ ਨਹੀਂ, ਬੱਚਿਆਂ ਦੀ ਆਪਣੀ ਸੋਚ ਆ, ਬੱਚੇ ਦੀ ਸੋਚ ਹੀ ਵੀ ਮੈਂ ਇਹਨੂੰ ਜਾਣਾ ਹੈ, ਤੇ ਉਹ ਮਤਲਬ ਉਹ ਇਹਨੂੰ ਤੁਰ ਪਿਆ। ਹੁਣ ਉਹ ਕਾਫੀ ਦਿਨ ਹੋਏ ਸੀ ਉਹਨੂੰ, ਯਾਨੀ ਕਿ ਉਹਨੂੰ 6 ਮਹੀਨੇ ਹੋ ਗਏ ਘਰੋਂ ਨਿਕਲੇ।
ਹੁਣ ਜਦੋਂ ਆਊਗਾ ਬੱਚਾ ਤਾਂ, ਕਿਉਂਕਿ ਬਹੁਤ ਸਾਰੇ ਇੱਕ ਨਾ ਆਪਣੀ ਸੁਸਾਇਟੀ ਕੁਛ ਇੱਦਾਂ ਦੀ ਬਣ ਗਈ ਹੈ, ਅਸੀਂ ਵੀ ਵਾਰ-ਵਾਰ ਇਹ ਚੀਜ਼ ਰਿਪੀਟ ਵੀ ਕਰਦੇ ਹਾਂ ਚੈਨਲ 'ਤੇ ਕਿ ਭਾਈ ਜਦੋਂ ਆਉਣਗੇ ਟੌਂਟਬਾਜ਼ੀ ਨਾ ਕਰਿਓ ਹੈ ਨਾ। ਸੁਸਾਇਟੀ ਸਾਰੀ ਬੈਠੇ, ਕੋਈ ਤੁਸੀਂ ਉਹ ਨਾ ਹੋਵੋ, ਹੌਸਲਾ ਰੱਖੋ ਜੀ, ਕਿਉਂਕਿ ਬਹੁਤ ਸਾਰੇ ਲੋਕ ਦੇਖ ਰਹੇ ਹੋ, ਬਹੁਤ ਸਾਰੇ ਪੰਜਾਬੀ ਹੋ ਤੁਸੀਂ ਦੇਖਦੇ ਹੋ ਇਹ ਖਬਰਾਂ, ਇਹ ਸਟੋਰੀਆਂ, ਤਾਂ ਮਦਦ ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਦੇਖੋ ਕਿਵੇਂ ਆਪਦਾ ਬੱਚਾ ਪਾਲਿਆ, ਲੱਕੜ ਦਾ ਕੰਮ ਕਰਦੇ ਆ, ਹੱਡ ਤੋੜਵੀਂ ਦਿਹਾੜੀ ਕਰਦੇ ਹੋਣਗੇ, ਕਿਵੇਂ ਜਿਹੜਾ ਸਾਰਾ ਦਿਨ ਖੱਪਦੇ ਹੋਣਗੇ। ਤਾਂ ਇਹ ਰੋਣਾ ਜਿਹੜਾ, ਇਹ ਅੱਖਾਂ 'ਚੋਂ ਅੱਥਰੂ, ਇਹ ਦੇਖਣੇ ਬਹੁਤ ਔਖੇ ਨੇ ਜਿਨ੍ਹਾਂ ਦਾ 40-45 ਲੱਖ ਰੁਪਇਆ ਲੱਗਿਆ। ਤੁਸੀਂ ਹੌਸਲਾ ਰੱਖੋ ਜੀ, ਕੋਈ ਗੱਲ ਨਹੀਂ ਇਹ ਜੀ, ਕਿਉਂਕਿ ਜਿਹਨੇ ਕਹਿੰਦੇ ਕਿ ਚੋਜ ਦਿੱਤੀ ਹੈ ਉਹਨੇ ਚੋਗਾ ਵੀ ਦੇਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਉਹਦੇ ਆਸਰੇ ਹੀ ਹੈ ਜੀ।
ਕਿਉਂਕਿ ਦੇਖੋ ਜਿਹੜੀ ਚੀਜ਼ ਹੋ ਗਈ ਉਹ ਤਾਂ ਹੋ ਗਈ, ਹੁਣ ਆਪਾਂ ਇਹ ਤੋਂ ਅੱਗੇ ਕਿਵੇਂ ਜਾਣਾ, ਕਿਵੇਂ ਆਪਾਂ ਉਹ ਰੁਪਈਆ ਲੋਕਾਂ ਦਾ ਤਾਰਨਾ, ਕਿਉਂਕਿ ਬਹੁਤ ਸਾਰੇ ਇਹ ਸਾਰਿਆਂ ਨੂੰ ਹੀ ਪਤਾ। ਦੇਖੋ ਜੀ, ਇਹ ਤਾਂ ਇੱਕ ਕੋਈ ਐਂ ਤਾਂ ਹੈ ਨਹੀਂ ਤੁਸੀਂ ਕੋਈ ਬਹਾਨਾ ਬਣਾਤਾ ਜਾਂ ਕੁਝ ਹੋਰ ਹੈ, ਇਹ ਤਾਂ ਸਾਰਿਆਂ ਨੂੰ ਸਾਹਮਣੇ ਹੈ, ਇਹ ਤਾਂ ਕੋਈ ਲੁਕੋ ਵਾਲੀ ਗੱਲ ਹੀ ਨਹੀਂ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ। ਇਹ ਤਾਂ ਅੱਗੇ ਵਾਲਾ ਸਮਾਂ ਜਿਹੜਾ ਇਹ ਜਿਹੜਾ ਪਿਛਲਾ ਲੰਘ ਗਿਆ ਉਹ ਤਾਂ ਹੈ, ਅੱਗੇ ਵਾਲਾ ਸਮਾਂ ਕੀ ਆਉਂਦਾ ਹੈ ਇਹ ਤਾਂ ਹੁਣ ਸਮਾਂ ਹੀ ਦੱਸੂਗਾ। ਹਾਂਜੀ।
ਹੌਸਲਾ ਰੱਖਿਓ, ਕਿਉਂਕਿ ਦੇਖੋ ਜੇ ਤੁਸੀਂ ਹੌਸਲਾ ਰੱਖੋਗੇ ਤਾਂ ਹੀ ਬੱਚੇ ਹੌਸਲਾ ਰੱਖਣ, ਤੁਹਾਨੂੰ ਦੇਖ ਕੇ ਹੀ ਬੱਚੇ ਜਿਉਣਗੇ। ਜੇ ਤੁਸੀਂ ਹੌਸਲਾ, ਤੁਸੀਂ ਬੱਚਿਆਂ ਨੂੰ ਹੌਸਲਾ ਦੇਣਾ, ਤੁਸੀਂ ਆਪਣੀ ਪਤਨੀ ਨੂੰ ਹੌਸਲਾ ਦੇਣਾ ਘਰੇ ਜਾ ਕੇ, ਹਨਾ, ਕਿਉਂਕਿ ਜੇ ਤੁਸੀਂ ਚੜ੍ਹਦੀ ਕਲਾ 'ਚ, ਜੇ ਤੁਸੀਂ ਡੋਲ ਗਏ ਤਾਂ ਉਹ ਵੀ ਡੋਲ ਜਾਣਗੇ ਵਿਚਾਰੇ।
ਹਾਂਜੀ, ਬਿਲਕੁਲ ਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਜਿੰਨੇ ਆ 20-25 ਦਿਨ ਜਿੰਨੇ ਡੋਲੇ ਆ, ਉਹਨਾਂ ਅਸੀਂ ਕਦੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਨਹੀਂ ਅਸੀਂ ਵੇਖਿਆ ਸੀ ਵੀ ਬਹੁਤ ਜ਼ਿਆਦਾ ਅਸੀਂ ਡੋਲੇ ਆਏ ਹਾਂ ਵੀ ਬੱਚਾ ਹੈ ਕਿੱਥੇ ਹੈ, ਨਾ ਸਾਨੂੰ ਕੋਈ ਉਹਦੀ ਖਾਸ ਖੋ ਜਾਂ ਖਬਰ ਕੁਛ ਨਹੀਂ ਸਾਨੂੰ ਪਤਾ ਲੱਗਾ। ਸਾਨੂੰ ਤਾਂ ਅੱਜ ਦੁਪਹਿਰੇ ਜਦੋਂ ਉੱਥੇ ਪੁੱਛਣ ਆਏ ਦੁਕਾਨ 'ਤੇ ਵੀ ਇੱਥੇ ਮਤਲਬ ਜਸਪਾਲ ਦਾ, ਅਸੀਂ ਦੱਸਿਆ ਸਾਡਾ ਹੀ ਬੇਟਾ, ਕਹਿੰਦਾ ਜੀ ਉਹ ਡਿਪੋਰਟ ਹੋ ਕੇ ਆ ਰਿਹਾ। ਸਾਡੇ ਕਿਆ ਲੂੰ ਖੰਡੇ ਖੜੇ ਹੋ ਗਏ ਵੀ ਇਹ ਕੀ ਬਣੀ ਹੈ, ਵੀ ਕਿਸ ਤਰ੍ਹਾਂ ਅਸੀਂ ਘਲਾਇਆ ਤੇ ਕਿਸ ਤਰ੍ਹਾਂ ਕੀ ਬਣ ਗਿਆ।